Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਮੈਂ ਪਟਿਆਲਾ ਜ਼ਿਲ੍ਹਾ ਦੇ ਛੋਟਾ ਅਰਾਏ ਮਾਜਰਾ ਪਿੰਡ ਵਿਖੇ ਮੌਜੂਦ ਹਾਂ, ਜਿਹੜਾ ਵੱਡੀ ਨਦੀ ਦੇ ਨਾਲ ਲੱਗਦਾ ਇਲਾਕਾ ਹੈ, ਜਿੱਥੇ ਪਿਛਲੀ ਵਾਰੀ ਜਦੋਂ ਹੜ੍ਹ ਆਏ ਸੀ ਤਾਂ ਸਭ ਤੋਂ ਪਹਿਲਾਂ ਇਸ ਇਲਾਕਾ ਜਿਹੜਾ ਪੂਰਾ ਪ੍ਰਭਾਵਿਤ ਹੋਇਆ ਸੀਗਾ। ਲੋਕਾਂ ਦੇ ਡੰਗਰ ਵੱਛੇ ਜਿਹੜੇ ਸੀਗੇ ਜਾਂ ਜਿਹੜੇ ਲੋਕੀ ਸੀਗੇ, ਉਹ ਆਪਣੀ ਜਾਨ ਬਚਾਉਣਾ ਤੱਕ ਮੁਸ਼ਕਿਲ ਹੋ ਗਿਆ ਸੀ ਲੋਕਾਂ ਨੂੰ। ਤਾਂ ਲੋਕਾਂ ਦੇ ਵਿੱਚ ਇਸ ਵਾਰ ਫਿਰ ਤੋਂ ਡਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲੋਕਾਂ ਨੇ ਹੜ੍ਹ ਆਉਣ ਤੋਂ ਪਹਿਲਾਂ ਹੀ, ਮਾਹੌਲ ਖਰਾਬ ਹੋਣ ਤੋਂ ਪਹਿਲਾਂ ਹੀ ਆਪਣੇ ਘਰਾਂ ਦਾ ਜੋ ਸਮਾਨ ਸੀਗਾ, ਪਿਛਲੀ ਵਾਰੀ ਜਿਹੜਾ ਸਾਰਾ ਖਰਾਬ ਹੋ ਗਿਆ ਸੀਗਾ, ਉਹ ਹੁਣ ਲੋਕਾਂ ਨੇ ਛੱਤਾਂ ਦੇ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਛੋਟੇ ਰਾਏ ਮਾਜਰੇ ਇਲਾਕੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵਕਤ jagbani ਟੀਵੀ ਦੇ ਉੱਪਰ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੋਕਾਂ ਨੇ ਆਪਣੇ ਘਰਾਂ ਦਾ ਸਮਾਨ ਜੋ ਸੀਗਾ, ਆਪਣੀ ਪੇਟੀਆਂ, ਬੈੱਡ, ਜਿਹੜੇ ਕੱਪੜੇ ਵਗੈਰਾ, ਉਹ ਕੋਠਿਆਂ ਦੇ ਉੱਪਰ ਚੜਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਮਾਨਸੂਨ ਦਾ ਮੌਸਮ ਆ ਚੁੱਕਿਆ ਹੈ। ਬਰਸਾਤਾਂ ਜਿਹੜੀਆਂ ਪਹਾੜੀ ਇਲਾਕਿਆਂ ਦੇ ਵਿੱਚ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿਹੜੀਆਂ ਵੱਖ-ਵੱਖ ਰਾਜਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਉੱਥੇ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਗਏ ਨੇ। ਚਾਹੇ ਉਹ ਹਰਿਦੁਆਰ ਦੀ ਗੱਲ ਕਰੀਏ, ਚਾਹੇ ਮਨਸੂਰੀ ਦੀ ਗੱਲ ਕਰੀਏ, ਤਾਂ ਪਿੱਛੇ ਜਿਸ ਤਰ੍ਹਾਂ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤਾਂ ਪੈ ਰਹੀਆਂ ਨੇ, ਤਾਂ ਉਸ ਤੋਂ ਉਹ ਖਬਰਾਂ ਦੇਖਣ ਤੋਂ ਬਾਅਦ ਲੋਕਾਂ ਨੇ ਜਿਹੜਾ ਇਸ ਇਲਾਕੇ ਦੇ ਆਪਣੇ ਘਰਾਂ ਦਾ ਜੋ ਸਮਾਨ ਸੀਗਾ, ਉਸ ਨੂੰ ਕੋਠਿਆਂ ਦੇ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ। ਚਾਹੇ ਉਹ ਬੈੱਡ ਦੀ ਗੱਲ ਕਰ ਲਈਏ, ਚਾਹੇ ਹੋਰ ਤਮਾਮ ਸਮਾਨ ਦੀ ਗੱਲ ਕਰ ਲਈਏ। ਸਭ ਤੋਂ ਪਹਿਲਾਂ ਮੈਂ ਇਸ ਨਦੀ ਦੀ ਤਸਵੀਰ ਤੁਹਾਨੂੰ ਦਿਖਾਵਾਂਗਾ ਕਿ ਇਹ ਪਟਿਆਲਾ ਦੀ ਵੱਡੀ ਨਦੀ ਹੈ, ਜਿਸ ਨੇ ਕਈ ਇਲਾਕੇ ਪ੍ਰਭਾਵਿਤ ਕੀਤੇ ਸੀਗੇ। ਤਾਂ ਕਾਫੀ ਵੱਡੀ ਮਾਤਰਾ ਦੇ ਵਿੱਚ ਇਲਾਕੇ ਜਿਹੜੇ ਨੇ, ਇਸ ਨਾਲ ਲੱਗਦੇ ਜਿਹੜੇ ਇਲਾਕੇ ਸੀਗੇ, ਉਹ ਪ੍ਰਭਾਵਿਤ ਹੋਏ ਸੀਗੇ। ਲੋਕਾਂ ਦੇ ਘਰਾਂ ਦੇ ਵਿੱਚ 10 ਤੋਂ 15 ਫੁੱਟ ਪਾਣੀ ਜਿਹੜਾ ਉਹ ਵੜਿਆ ਸੀਗਾ, ਜਿਸ ਤੋਂ ਬਾਅਦ ਲੋਕਾਂ ਨੂੰ ਜਾਨ ਬਚਾਉਣੀ ਤੱਕ ਮੁਸ਼ਕਿਲ ਹੋ ਗਈ ਸੀਗੀ। ਐਨਡੀਆਰਐਫ ਦੀ ਟੀਮਾਂ ਦੀ ਗੱਲ ਕਰ ਲਈਏ, ਚਾਹੇ ਖਾਲਸਾ ਐਡ ਦੀ ਗੱਲ ਕਰ ਲਈਏ, ਤਾਂ ਉਹਨਾਂ ਦੀ ਭੂਮਿਕਾ ਕਾਫੀ ਵੱਡੀ ਇਸ ਥਾਵਾਂ ਦੇ ਉੱਪਰ ਨਜ਼ਰ ਆਈ ਸੀਗੀ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਦੀ ਗੱਲ ਕਰ ਲਈਏ, ਖਾਣ ਪੀਣ ਦੇ ਸਮਾਨ ਦੀ ਗੱਲ ਕਰ ਲਈਏ, ਡੰਗਰਾਂ ਦੇ ਲਈ ਸਮਾਨ ਦੀ ਗੱਲ ਕਰ ਲਈਏ, ਤਾਂ ਉਹ ਘਰਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ ਸੀਗਾ, ਕਿਉਂਕਿ ਲੋਕ ਜਿਹੜੇ ਸੀਗੇ ਉਹ ਆਪਣਾ ਘਰ ਛੱਡਣ ਨੂੰ ਤਿਆਰ ਨਹੀਂ ਸੀਗੇ। ਅਤੇ ਕਈ ਲੋਕਾਂ ਨੂੰ ਇਸ ਥਾਵਾਂ ਤੋਂ ਰੈਸਕਿਊ ਵੀ ਕੀਤਾ ਗਿਆ ਸੀਗਾ। ਚਾਹੇ ਉਹ ਬੱਚਿਆਂ ਦੀ ਗੱਲ ਕਰ ਲਈਏ, ਚਾਹੇ ਪਰਿਵਾਰਾਂ ਦੀ ਗੱਲ ਕਰ ਲਈਏ, ਚਾਹੇ ਜਾਨਵਰਾਂ ਦੀ ਗੱਲ ਕਰ ਲਈਏ, ਤਾਂ ਉਹਨਾਂ ਨੂੰ ਰੈਸਕਿਊ ਕਰਕੇ ਲਿਜਾਇਆ ਗਿਆ ਸੀਗਾ। ਅੰਦਰ ਵੱਲ ਨੂੰ ਚੱਲਦੇ ਆਂ, ਤੁਹਾਨੂੰ ਇਸ ਇਲਾਕੇ ਦੀ ਤਸਵੀਰ ਦਿਖਾਵਾਂਗੇ, ਲੋਕਾਂ ਦੇ ਘਰ ਦਿਖਾਵਾਂਗੇ ਕਿ ਲੋਕਾਂ ਨੇ ਕੀ ਕੁਝ ਤਿਆਰੀਆਂ ਇਸ ਵਾਰ ਕੀਤੀਆਂ ਨੇ, ਕਿਉਂਕਿ ਜਿਸ ਤਰ੍ਹਾਂ ਮੌਸਮ ਦੇਖਣ ਨੂੰ ਮਿਲ ਰਿਹਾ ਕਿ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਤਾਂ ਉਸ ਨੂੰ ਲੈ ਕੇ ਲੋਕ ਹੁਣ ਸੁਚੇਤ ਹੋ ਚੁੱਕੇ ਨੇ, ਕਿਉਂਕਿ ਪ੍ਰਸ਼ਾਸਨ ਦੇ ਉੱਪਰ ਵੀ ਵੱਡੇ ਸਵਾਲ ਪੈਦਾ ਕੀਤੇ ਜਾ ਰਹੇ ਨੇ ਕਿ ਕਾਫੀ ਵੱਡਾ ਬਜਟ ਜਿਹੜਾ ਹੈ ਇਸ ਵਾਰ ਪੰਜਾਬ ਸਰਕਾਰ ਦੀ ਤਰਫ ਤੋਂ ਪਾਸ ਕੀਤਾ ਗਿਆ ਹੈ, ਲੇਕਿਨ ਪ੍ਰਸ਼ਾਸਨ ਜਿਹੜਾ ਉਹ ਇੱਥੇ ਕੋਈ ਵੀ ਤਿਆਰੀ ਕਰਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਹੜੀ ਪਿੱਛੋਂ ਦੀ ਬੂਟੀਆਂ ਨੇ ਉਹ ਇਸ ਨਦੀ ਦੇ ਵਿੱਚ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਦੇ ਨਾਲ ਪਿਛਲੀ ਵਾਰ ਵੀ ਕਾਫੀ ਪਾਣੀ ਦੀ ਬਲੋਕੇਜ ਹੋਈ ਸੀ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋਇਆ ਸੀਗਾ। ਸਭ ਤੋਂ ਪਹਿਲਾਂ ਤੁਸੀਂ ਇਹ ਘਰ ਦੇਖੋ ਕਿ ਇਹ ਇੱਥੇ ਬਜ਼ੁਰਗ ਜੋੜਾ ਰਹਿੰਦਾ, ਉਹਨਾਂ ਦਾ ਪਰਿਵਾਰ ਰਹਿੰਦਾ, ਤਾਂ ਇਸ ਘਰ ਦੇ ਵਿੱਚ ਵੀ ਪਾਣੀ ਦਾਖਲ ਹੋਇਆ ਸੀਗਾ। ਤਾਂ ਉਸ ਘਰ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗਾ। ਅੰਦਰ ਨਿਸ਼ਾਨ ਵੀ ਲੱਗੇ ਹੋਏ ਨੇ ਕਿ 10-10 ਫੁੱਟ ਜਿਹੜਾ ਇਹਨਾਂ ਘਰਾਂ ਦੇ ਵਿੱਚ ਪਾਣੀ ਦਾਖਲ ਹੋਇਆ ਸੀਗਾ। ਤਾਂ ਇਸ ਘਰ ਦੇ ਵਿੱਚ ਬਜ਼ੁਰਗ ਬੇਬੇ ਬਾਪੂ ਰਹਿੰਦੇ ਨੇ, ਤਾਂ ਉਹਨਾਂ ਨੇ ਵੀ ਕਾਫੀ ਤਿਆਰੀ ਜਿਹੜੀ ਆਪਣੇ ਘਰ ਦੇ ਵਿੱਚ ਕੀਤੀ ਹੈ। ਆਪਣਾ ਜਿਹੜਾ ਸਮਾਨ ਸੀਗਾ ਜ਼ਰੂਰਤ ਦਾ, ਉਸ ਨੂੰ ਉੱਪਰ ਚੜ੍ਹਾ ਦਿੱਤਾ ਹੈ। ਜਿਸ ਤਰ੍ਹਾਂ ਪਰਛੱਤੀਆਂ ਬਣੀਆਂ ਹੁੰਦੀਆਂ ਘਰਾਂ ਦੇ ਵਿੱਚ, ਤਾਂ ਉਸ ਦੇ ਉੱਪਰ ਚੜ੍ਹਾ ਦਿੱਤਾ ਹੈ। ਤਾਂ ਇਹ ਤਸਵੀਰ ਤੁਹਾਨੂੰ ਘਰ ਦੇ ਅੰਦਰਲੀ ਦਿਖਾ ਰਹੇ ਹਾਂ। ਘਰ ਦੇ ਵਿੱਚ ਤੁਸੀਂ ਤਸਵੀਰ ਦੇਖੋਗੇ ਕਿ ਜਿਹੜੇ ਕੱਪੜੇ ਨੇ ਜਾਂ ਹੋਰ ਸਮਾਨ ਹੈ ਤਮਾਮ, ਤਾਂ ਉਹ ਟਰੰਕ ਵਗੈਰਾ ਉਹ ਉੱਪਰ ਚੜ੍ਹਾਉਣੇ ਸ਼ੁਰੂ ਕਰ ਦਿੱਤੇ ਨੇ। ਤਾਂ ਬਾਬਾ ਜੀ ਮੇਰੇ ਨਾਲ ਨੇ, ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਪਿਛਲੀ ਵਾਰੀ ਕਿਸ ਤਰ੍ਹਾਂ ਦਾ ਮਾਹੌਲ ਸੀਗਾ। ਲੇਕਿਨ ਉਸ ਤੋਂ ਪਹਿਲਾਂ ਇੱਕ ਤਸਵੀਰ ਦਿਖਾਵਾਂਗਾ ਕਿ ਜਦੋਂ ਪਾਣੀ ਆਇਆ ਸੀਗਾ ਤਾਂ ਪਾਣੀ ਦੇ ਨਿਸ਼ਾਨ ਤੁਸੀਂ ਦੇਖੋਗੇ ਕਿ ਇਹ ਕੰਧਾਂ ਦੇ ਉੱਪਰ ਹਜੇ ਵੀ ਲੱਗੇ ਹੋਏ ਨਜ਼ਰ ਆ ਰਹੇ ਨੇ ਕਿ 8-8, 10-10 ਫੁੱਟ ਘਰਾਂ ਦੇ ਵਿੱਚ ਪਾਣੀ ਇੱਥੇ ਦਾਖਲ ਹੋਇਆ ਸੀਗਾ। ਲੋਕਾਂ ਦੇ ਵਿੱਚ ਹੁਣ ਫਿਰ ਤੋਂ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਲੋਕ ਡਰੇ ਹੋਏ ਨੇ ਕਿ ਆਖਿਰਕਾਰ ਪ੍ਰਸ਼ਾਸਨ ਕਦੋਂ ਜਾਗੇਗਾ, ਕਿਉਂਕਿ ਪ੍ਰਸ਼ਾਸਨ ਇੱਥੇ ਕਿਤੇ ਵੀ ਪਹੁੰਚਦਾ ਹੋਇਆ ਨਜ਼ਰ ਨਹੀਂ ਆ ਰਿਹਾ ਹੈਗਾ, ਜਿਸ ਕਰਕੇ ਲੋਕਾਂ ਨੇ ਪ੍ਰਸ਼ਾਸਨ ਦੀ ਇਸ ਲਾਪਰਵਾਹੀ ਨੂੰ ਦੇਖਦਿਆਂ ਹੋਇਆ ਆਪਣੇ ਘਰਾਂ ਦਾ ਸਮਾਨ ਜੋ ਹੈ ਉਹ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ, ਚਾਹੇ ਛੱਤਾਂ ਦੇ ਗੱਲ ਕਰ ਲਈਏ, ਚਾਹੇ ਪਰਛੱਤੀਆਂ ਦੇ ਗੱਲ ਕਰ ਲਈਏ। ਇਸ ਵਕਤ ਮੇਰੇ ਨਾਲ ਜਿਹੜੇ ਇਸ ਘਰ ਦੇ ਵਿੱਚ ਰਹਿੰਦੇ ਨੇ ਬਾਬਾ ਜੀ, ਉਹ ਮੌਜੂਦ ਨੇ। ਬਾਬਾ ਜੀ, ਪਿਛਲੀ ਵਾਰ ਕੀ ਕੁਝ ਹੋਇਆ ਸੀਗਾ, ਕੀ ਕੁਝ ਮਾਹੌਲ ਸੀਗਾ ਇੱਥੇ?
ਮਾਹੌਲ ਇਹ ਸੀਗਾ ਜੀ ਕਿ ਸਾਡੇ ਬੈੱਡ ਵੀ ਰੁੜ ਗਏ, ਕੱਪੜੇ ਵੀ ਰੁੜ ਗਏ ਸਾਡੇ, ਬਾਕੀ ਇੱਕ ਫਰਿੱਜ ਰੁੜੀ ਆ, ਸਿਲੰਡਰ, ਬਾਕੀ ਟੀਵੀ, ਕੱਪੜੇ ਕੁੱਪੜੇ ਬਹੁਤ ਰੁੜੇ ਸਾਡੇ। ਅਤੇ ਹੋਰ ਆਹ ਫਰਸ਼ ਹੁਣ ਪਾਇਆ ਅਸੀਂ, ਕਿਸੇ ਤੋਂ ਪੈਸੇ ਲੈ ਕੇ ਪਾਇਆ ਅਸੀਂ। ਹੁਣ ਮੈਂ ਇੰਨੇ ਜੋਗਾ ਹੈ ਨਹੀਂ ਜਿਹੜਾ ਮੈਂ ਕੰਮ ਕਰ ਲਵਾਂ। ਮੇਰੇ ਘਰ ਦੇ ਕੋਠੀਆਂ ਸਫਾਈ ਕਰਦੇ ਆ, ਉਹ ਜਿਹੜੇ ਲਿਆਉਂਦੇ ਉਹੀ ਬਸ ਰੋਟੀ ਪਾਣੀ ਖਾਂਦੇ ਆ।
ਮਤਲਬ ਰੋਜ਼ ਕਮਾ ਕੇ ਰੋਜ਼ ਖਾਂਦੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ ਹਾਂਜੀ, ਰੋਜ਼ ਕਮਾਈ ਦਾ ਰੋਜ਼ ਖਾਈਦਾ ਜੀ।
ਪ੍ਰਸ਼ਾਸਨ ਨਹੀਂ ਕੋਈ ਆਇਆ ਇਸ ਵਾਰ ਕਿ ਪ੍ਰਸ਼ਾਸਨ ਦੀ ਕੋਈ ਤਿਆਰੀ ਨਜ਼ਰ ਆਵੇ ਇੱਥੇ ਵੱਡੀ ਨਦੀ ਦੇ ਵਿੱਚ ਸਫਾਈ ਕੀਤੀ ਜਾਵੇ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਨਾ, ਕੋਈ ਨਹੀਂ ਆਇਆ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਿਛਲੀ ਵਾਰੀ ਬੈੱਡ, ਟੀਵੀ ਸਾਰਾ ਕੁਝ ਰੁੜ ਗਿਆ ਸੀਗਾ, ਹਨਾ?
ਹਾਂਜੀ,
ਕਾਫੀ ਮਿਹਨਤ ਦੇ ਨਾਲ ਬਣਾਇਆ ਹੋਏਗਾ, ਹਨਾ?
ਬਹੁਤ ਜ਼ਿਆਦਾ ਮਿਹਨਤ ਕੀਤੀ ਸੀਗੀ। ਮਿਹਨਤ ਤਾਂ ਜਿੰਨੀ ਇੰਨੀ ਅਸੀਂ ਕੀਤੀ ਆ, ਬਹੁਤ ਜ਼ਿਆਦਾ। ਮੈਂ ਪਹਿਲਾਂ ਕਮਾਈ ਕਰਦਾ ਸੀਗਾ, ਹੁਣ ਨਹੀਂ ਹੁੰਦੀ, ਕਿਆ ਕਰੀਏ। ਸਾਲ ਡੇਢ ਸਾਲ ਵਿਹਲੇ ਨੂੰ ਹੋ ਗਿਆ ਮੈਨੂੰ ਇੱਥੇ ਬੈਠੇ ਨੂੰ। ਮੇਰੇ ਘਰ ਦੇ ਕਮਾਉਂਦੇ ਤਾਂ ਹੀ ਰੋਟੀ ਖਾਂਦੇ ਹਾਂ। ਬਾਕੀ ਹੋਰ ਇਹ ਜਿਹੜਾ ਮੁੰਡਾ ਹੈਗਾ, ਮੇਰਾ ਮੁੰਡਾ ਬੜਾ ਮਰ ਗਿਆ ਸੀਗਾ, 35 ਸਾਲ ਦਾ ਸੀਗਾ। ਅਤੇ ਇਹ ਮੁੰਡੇ
ਕੋਈ ਗੱਲ ਨਹੀਂ, ਤੁਸੀਂ ਰੋ ਨਾ, ਹੌਸਲਾ ਰੱਖੋ, ਕਿਉਂਕਿ ਬਿਲਕੁਲ ਕਾਫੀ ਭਾਵੁਕ ਬੋਲ ਨੇ, ਕਿਉਂਕਿ ਬੇਟੇ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਦੇ ਸਿਰ ਤੇ ਹੀ ਸਾਰੀ ਜ਼ਿੰਮੇਵਾਰੀ ਆ ਜਾਂਦੀ ਹੈ ਬੇਬੇ ਬਾਪੂ ਦੇ।
ਆਹ ਦੇਖੋ ਮੁੰਡੇ, ਇਹ ਮੁੰਡਾ ਸੀਗਾ ਮੇਰਾ ਜੀ, ਇਹ ਪੂਰਾ ਹੋ ਗਿਆ ਸੀਗਾ।
ਕਿਸ ਤਰ੍ਹਾਂ?
ਇਹ ਮਤਲਬ ਰਾਜਗਿਰੀ ਕਰਦਾ ਸੀ ਪਹਿਲਾਂ, ਫਿਰ ਇਹਦੀ ਬਾਂਹ ਵੱਢੀ ਗਈ, ਫਿਰ ਰਿਕਸ਼ਾ ਚਲਾਉਂਦਾ ਸੀ। ਰਿਕਸ਼ਾ ਚਲਾਉਂਦੇ ਬਸ ਇੱਦਾਂ ਬਿਮਾਰ ਹੋ ਗਿਆ, ਇੱਥੇ ਪਿੰਡ ਦੀ ਨਾੜੀ ਫਟ ਗਈ, ਬਸ ਮਰ ਗਿਆ। ਇਹ 2.25 ਲੱਖ ਰੁਪਏ 'ਚ ਲੱਗਾ ਸੀ ਮੇਰਾ, ਇਹ ਮੈਂ ਗੋਦ ਲਿਆ ਸੀ ਬੱਚਾ।
ਤੇ ਹੁਣ ਫਿਰ ਤੋਂ ਡਰ ਸਤਾ ਰਿਹਾ ਕਿ ਬਈ ਕਿਤੇ ਵੱਡੀ ਨਦੀ ਫਿਰ ਤੋਂ ਨੁਕਸਾਨ ਨਾ ਪਹੁੰਚਾਵੇ, ਇਸ ਕਰਕੇ ਸਾਰਾ ਸਮਾਨ ਚੜਾ ਰਹੇ ਹੋ?
ਉਹੀ ਗੱਲ ਆ ਜੀ ਵੀ ਸਮਾਨ ਦੇ ਲਓ ਉੱਤੇ ਰੱਖਿਆ ਸਾਰਾ ਸਮਾਨ ਸਾਰਾ ਉੱਪਰ ਰੱਖਿਆ ਅਸੀਂ। ਡਰ ਇਹੋ ਹੀ ਆ ਵੀ ਪਾਣੀ ਨਾ ਦੁਬਾਰਾ ਆ ਜਾਏ, ਦੁਬਾਰਾ ਪਾਣੀ ਆ ਕੇ ਫਿਰ ਨੁਕਸਾਨ ਨਾ ਹੋਵੇ ਸਾਡਾ।
ਰਾਤੀ ਸੌਣ ਲੱਗੇ ਵੀ ਡਰ ਲੱਗਦਾ ਹੋਏਗਾ ਕਿ ਕਿਤੇ ਰਾਤੀ ਰਾਤ ਪਾਣੀ ਨਾ ਆ ਜਾਏ?
ਡਰ ਲੱਗਦਾ ਜੀ। ਰਾਤ ਅਸੀਂ ਬਾਹਰ ਨਿਕਲ ਨਿਕਲ ਦੇਖੀਦਾ, ਬਾਹਰ ਸੌਂਈਦਾ ਅਸੀਂ, ਬੱਚਿਆਂ ਨਾਲ ਲੈ ਕੇ, ਬੱਚੇ ਹਰ ਵੇਲੇ ਹੱਥ ਰੱਖੀਦਾ, ਡਰ ਕੇ, ਡਰ ਹੈ ਵੀ ਬੱਚਿਆਂ ਨਾਲ ਕੋਈ ਲੈ ਜਾਏ ਚੱਕ ਕੇ। ਅੱਜ ਕੱਲ੍ਹ ਬੱਚੇ ਬਹੁਤ ਚੱਕਦੇ ਆ।
ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀਗਾ, ਤੁਸੀਂ ਉਸ ਤੋਂ ਪਹਿਲਾਂ ਹੀ ਨਿਕਲ ਗਏ ਸੀਗੇ ਜਾਂ ਬਾਅਦ ਚੋਂ ਟੀਮਾਂ ਆਈਆਂ ਸੀ ਕੱਢਣ ਵਾਸਤੇ?
ਨਹੀਂ, ਸਾਨੂੰ ਬਾਅਦ 'ਚ, ਪਹਿਲਾਂ ਜਦੋਂ ਪਾਣੀ ਆਇਆ ਸਾਡੇ ਪਾਣੀ ਚੰਗਾ ਐਨਾ ਨਾ ਪਾਣੀ ਸੀਗਾ, ਫਿਰ ਨਿਕਲੇ ਅਸੀਂ। ਅਸੀਂ ਗਏ ਆਪਣੇ ਕੀ ਇਹਨੂੰ ਸੱਦਦੇ ਆ,
ਕੈਂਪ ਲੱਗੇ ਜਿਹੜੇ
ਕੈਂਪ ਲੱਗਿਆ ਸੀ, ਕੈਂਪ ਦੇ ਵਿੱਚ ਗਏ ਅਸੀਂ, ਉੱਥੇ ਰਹੇ 5 ਦਿਨ ਅਸੀਂ।
ਅੱਛਾ।
ਹਾਂਜੀ।
ਫਿਰ ਜਦੋਂ ਪਾਣੀ ਆ ਗਿਆ ਨਾ ਘਰਾਂ ਦੇ ਵਿੱਚ, ਤੁਸੀਂ ਕਿਹਾ ਕਿ ਉੱਥੇ ਚਲੇ ਗਏ ਸੀਗੇ ਜਦੋਂ ਇੰਨਾ ਇੰਨਾ ਕੁ ਪਾਣੀ ਸੀਗਾ, ਜਦੋਂ ਵਾਪਿਸ ਘਰਾਂ ਦੇ ਵਿੱਚ ਪਰਤੇ ਹਨਾ, ਵਾਪਿਸ ਆਏ ਘਰਾਂ ਦੇ ਵਿੱਚ, ਕੀ ਮਾਹੌਲ ਸੀ ਘਰ ਦੇ ਵਿੱਚ?
ਘਰ ਦੇ ਵਿੱਚ ਇਹੋ ਜਿਹੀ ਕੱਪੜੇ ਕੁੱਪੜੇ ਸਭ ਰੁੜ ਗਏ ਸੀਗੇ, ਜੋ ਸਮਾਨ ਸੀਗਾ ਸਾਰਾ ਰੁੜ ਗਿਆ ਸੀਗਾ। ਕੋਠੇ 'ਤੇ ਚਾੜਿਆ ਸੀਗਾ, ਕੱਪੜੇ ਕੁੱਪੜੇ ਚਾੜੇ, ਦੁਬਾਰਾ ਆ ਕੇ ਚਾੜੇ ਅਸੀਂ ਸੁਕਾਉਣ ਵੀ ਸੁੱਕ ਜਾਣ ਕੱਪੜੇ। ਪੇਟੀਆਂ ਪੂਟੀਆਂ ਸਭ ਗਿੱਲੀਆਂ ਹੋ ਗਈਆਂ, ਬੈੱਡ ਵੀ ਰੁੜ ਗਏ ਦੋ, ਟੀਵੀ ਸਾਡਾ, ਫਰਿੱਜ ਫਰਿੱਜ ਸਭ ਰੁੜ ਗਏ, ਸਿਲੰਡਰ।
ਕੀ ਉਹ ਨੁਕਸਾਨ ਪੂਰਾ ਹੋ ਗਿਆ ਤੁਹਾਡਾ ਹੁਣ ਤੱਕ?
ਨਹੀਂ ਜੀ ਨਹੀਂ, ਅਜੇ ਤੱਕ ਦਿੱਤਾ ਹੀ ਕਿਸੇ ਨੇ ਨਹੀਂ ਕੁਛ ਵੀ, ਅਜੇ ਤਾਂ ਕੁਛ ਵੀ ਨਹੀਂ ਦਿੱਤਾ ਕਿਸੇ ਨੇ ਨਾ। ਆਟਾ ਊਟਾ ਦੇ ਕੇ ਜਾਂਦੇ ਰਹੇ ਖਾਲਸਾ ਵਾਲੇ।
ਖਾਲਸਾ।
ਹਾਂਜੀ, ਖਾਲਸਾ ਵਾਲੇ ਆਟਾ ਊਟਾ ਦੇ ਕੇ ਜਾਂਦੇ ਰਹੇ, ਚੌਲ ਚੂਲ ਦੇ ਕੇ ਜਾਂਦੇ ਰਹੇ, ਉਹ ਖਾਂਦੇ ਰਹੇ ਅਸੀਂ।
ਬਿਲਕੁਲ, ਇਹ ਬਜ਼ੁਰਗ ਬਾਪੂ ਜੀ ਨੇ ਜਿਨ੍ਹਾਂ ਦਾ ਪਹਿਲਾ ਬੇਟਾ ਪੂਰਾ ਹੋ ਚੁੱਕਿਆ। ਤਾਂ ਹੜ੍ਹਾਂ ਦੇ ਵਿੱਚ ਕਾਫੀ ਪਿਛਲੀ ਵਾਰੀ ਨੁਕਸਾਨ ਹੋਇਆ ਸੀਗਾ। ਇਹ ਸਮਾਨ ਦੇਖੋਗੇ ਤੁਸੀਂ, ਇਹਨਾਂ ਨੇ ਕੱਪੜੇ ਜਿਹੜੇ ਆਪਣੇ ਹੈਗੇ ਨੇ ਜਾਂ ਜ਼ਰੂਰਤ ਦਾ ਸਮਾਨ ਜਿਹੜਾ ਉਹ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ। ਤਾਂ ਅੱਗੇ ਵੱਲ ਨੂੰ ਚੱਲਦੇ ਹਾਂ, ਦੂਜੇ ਘਰਾਂ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਛੱਤਾਂ ਦੇ ਉੱਪਰ ਸਮਾਨ ਚੜਾਇਆ ਹੋਇਆ ਲੋਕਾਂ ਨੇ, ਕਿਉਂਕਿ ਡਰ ਕਾਫੀ ਹੈ ਕਿ ਕਿਤੇ ਫਿਰ ਤੋਂ ਉਹੀ ਹਾਲਾਤ ਨਾ ਪੈਦਾ ਹੋ ਜਾਣ ਜੋ ਪਹਿਲਾਂ ਦੇਖਣੇ ਪਏ ਸੀ ਲੋਕਾਂ ਨੂੰ। ਤਾਂ ਇਹ ਘਰ ਦੀ ਤਸਵੀਰ ਵੀ ਤੁਸੀਂ ਦੇਖੀ ਹੈ ਕਿ ਇਸ ਦੀਆਂ ਛੱਤਾਂ ਦੇ ਉੱਪਰ ਸਮਾਨ ਚੜਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਉਹ ਵੀ ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਮਾਹੌਲ ਹੁਣ ਦੇਖਣ ਨੂੰ ਮਿਲ ਰਿਹਾ ਇਸ ਕਲੋਨੀ ਦੇ ਵਿੱਚ ਪੂਰਾ, ਕਿ ਲੋਕੀ ਕਾਫੀ ਡਰੇ ਹੋਏ ਨੇ। ਪਿਛਲੀ ਵਾਰੀ ਕਿੰਨਾ ਕੁ ਨੁਕਸਾਨ ਹੋਇਆ ਸੀ, ਕੀ ਕੁਝ ਤਸਵੀਰ ਸੀਗੀ, ਕੀ ਕੁਝ ਹੋਇਆ ਸੀਗਾ?
ਕਾਫੀ ਹੋਇਆ ਸੀ, ਤਸਵੀਰ ਵੀ ਖਿੱਚ ਕੇ ਲੈ ਕੇ ਗਿਆ। ਸਾਡਾ ਘਰ ਗਿਰਿਆ ਸੀਗਾ, ਤਸਵੀਰ ਖਿੱਚੀ ਸੀਗੀ, ਇੰਨਾ ਨੁਕਸਾਨ ਹੋਇਆ ਸੀਗਾ। ਤਦ ਵੀ ਕੋਈ ਆਂਦਾ ਨਹੀਂ ਆ। ਫੋਰਮ ਭਰਵਾ ਲੈਂਦੇ ਆ ਕਿ ਇੰਨੇ ਦੇ ਦਾਂਗੇ ਤੁਹਾਨੂੰ ਪੈਸੇ, ਇੰਨੇ ਦੇ ਦਾਂਗੇ, ਕੁਛ ਦਿੰਦੇ ਹੈ ਨਹੀਂ ਕੁਛ। ਜਬ ਬਣ ਵੀ ਗਿਆ, ਕੋਈ ਦੇਖਣ ਨਹੀਂ ਆਇਆ। ਬਸ ਤੁਸੀਂ ਆਏ, ਕੱਲ੍ਹ ਆਏ ਸੀਗੇ ਬਸ, ਹੋਰ ਕੋਈ ਆਂਦਾ ਨਹੀਂ ਹੈਗਾ। ਔਰ ਜਦ ਅਸੀਂ ਡੁੱਬ ਰਹੇ ਹੁੰਦਾ, ਕੋਈ ਸਰਕਾਰ ਤਾਂ ਆਉਂਦੀ ਨਹੀਂ ਸਾਨੂੰ ਬਚਾਉਣ। ਅਸੀਂ ਕਾਹਨੂੰ ਕਹੀਏ ਸਰਕਾਰ ਵਧੀਆ ਹੈ, ਸਰਕਾਰ ਵਧੀਆ, ਕੋਈ ਆਂਦਾ ਨਹੀਂ ਸਾਨੂੰ ਦੇਖਣ, ਜਦ ਅਸੀਂ ਕਿਉਂ ਉਹ ਕਰੀਏ।
पिछली बारी क्या हुआ था जब आप घर में थे, है ना, पानी आ गया था एकदम से, क्या कुछ हुआ था?
ਅਸੀਂ ਖਾਣਾ ਖਾ ਰਹੇ ਸੀ, ਰੋਟੀ ਖਾ ਰਹੇ ਸੀਗੇ, ਪਾਣੀ ਇੱਕ ਲਖਤੀ ਆਉਣਾ ਸਟਾਰਟ ਹੋ ਗਿਆ ਸੀਗਾ। ਫਿਰ ਅਸੀਂ ਫਟਾਫਟ ਬਾਹਰ ਨਿਕਲੇ, ਫਿਰ ਬਾਹਰ ਤੋਂ ਸਿੱਧਾ ਬਾਹਰ ਨਿਕਲੇ, ਫਿਰ ਇਹਨਾਂ ਕੇ ਛੱਤ ਤੇ ਚੜ੍ਹ ਗਏ ਸੀਗੇ। ਫਿਰ ਇਹ ਵੀ ਸਾਰੇ ਇਕੱਠੇ ਹੋ ਗਏ ਤੇ ਉੱਪਰ ਫਿਰ ਨਿਕਲੇ ਸੀ ਸਵੇਰੇ ਕੇ 4 ਵਜੇ। ਉਹ ਵੀ ਆਏ ਥੇ, ਨਾਵ ਵਾਲੇ ਕੱਢਣ ਵਾਲੇ ਆਏ ਸੀ ਸਾਨੂੰ, ਕਮੇਟੀ ਵਾਲੇ ਕੱਢਣ ਆਏ ਸੀ ਸਾਨੂੰ। ਫਿਰ ਨਿਕਲ ਕੇ ਅਸੀਂ ਗਏ ਸੀਗੇ।
अच्छा, परिवार में कौन कौन है आपके अभी?
अभी मम्मी अंदर आए हैं उन्हीं, ये भाई है और पापा ਪਿੰਡ ਗਿਆ ਹੈ और भाई ਕੰਮ ਤੇ ਹੈ। ਮੇਰੀ ਬਹਿਨ ਉਧਰ ਗਈ ਹੋਈ ਹੈ।
ਨੁਕਸਾਨ ਕੀ ਕੁਝ ਹੋ ਗਿਆ ਸੀਗਾ ਪਿਛਲੀ ਵਾਰੀ? ਜਿਸ ਤਰ੍ਹਾਂ ਤੁਸੀਂ ਕਿਹਾ ਕਿ 8-8 10-10 ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੁੰਦਾ ਹੈ, ਉਸ ਤੋਂ ਬਾਅਦ ਲੋਕੀ ਆਪਣੀ ਜਾਨ ਬਚਾਉਂਦੇ ਨੇ ਸਮਾਨ ਛੱਡ ਕੇ ਆਪਣਾ, ਹਨਾ? ਕੀ ਕੁਝ ਨੁਕਸਾਨ ਸੀਗਾ?
ਹਾਂਜੀ, ਫਿਰ ਕੀ ਕਰਦੇ ਹੁਣ? ਪੇਟੀ ਖਰਾਬ ਹੋ ਗਈ ਸੀਗਾ, ਟੀਵੀ ਖਰਾਬ ਹੋ ਗਿਆ ਸੀਗਾ, ਜੋ ਘਰ ਗਿਰਾ ਸੀਗਾ ਉਸਕੇ ਨਾਲ ਸਾਰਾ ਸਮਾਨ ਖਰਾਬ ਹੋ ਗਿਆ ਸੀ। ਕੋਈ ਬੈੱਡ ਨਹੀਂ ਬਚਿਆ ਸੀ। ਅਸੀਂ ਆਰਾਮ ਨਾਲ ਕਈ ਦਿਨਾਂ ਤੋਂ ਤਾਂ ਮੰਗ ਮੰਗ ਕੇ ਦੋ ਬੈੱਡ 'ਤੇ ਹੀ ਸੌਂਦੇ ਸੀ ਅਸੀਂ। ਫਿਰ ਹੌਲੀ ਹੌਲੀ ਕਰਕੇ ਲਿੱਤਾ ਹੈਗਾ, ਅੰਦਰ ਇੱਕ ਹੈਗਾ, ਇੱਕ ਬਾਹਰ ਹੈਗਾ ਬਸ। ਹੁਣ ਕਿਆ
ਇਹ ਜਿਹੜਾ ਇਹ ਬੈੱਡ ਪਿਆ, ਇਹ ਉਸੀ ਨੁਕਸਾਨ ਦੇ ਵਿੱਚ ਆਇਆ ਸੀਗਾ?
ਇਹੀ ਉਸੀ ਨੁਕਸਾਨ ਕੇ ਵਿੱਚ ਸੀਗਾ, ਗਿਰਿਆ ਸੀ ਘਰ, ਇਸੀ ਕੇ ਉੱਪਰ ਗਿਰ ਗਿਆ ਸੀ। ਇੱਕ ਉੱਧਰ ਟੁੱਟਿਆ ਪਿਆ, ਇੱਕ ਅੰਦਰ ਹੈਗਾ ਬਸ।
ਬਿਲਕੁਲ, ਇਹ ਤਸਵੀਰਾਂ ਇਹਨਾਂ ਘਰਾਂ ਦੀਆਂ ਨੇ। ਅੰਦਰ ਤੋਂ ਤਸਵੀਰ ਵੀ ਦਿਖਾਵਾਂਗੇ ਕਿ ਘਰ ਦੇ ਅੰਦਰਲੀ ਜਿਹੜੀ ਛੱਤ ਸੀਗੀ ਉਹ ਵੀ ਗਿਰ ਚੁੱਕੀ ਸੀਗੀ, ਜਿਸ ਤੋਂ ਬਾਅਦ ਵੀ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਕੋਲ ਮਦਦ ਦੇ ਲਈ ਨਹੀਂ ਪਹੁੰਚਿਆ ਹੈਗਾ। ਜਿਸ ਤਰ੍ਹਾਂ ਕਾਫੀ ਨਦੀ ਭਰੀ ਹੋਈ ਸੀਗੀ ਨਾ, ਕਾਫੀ ਦਿਨਾਂ ਬਾਅਦ ਪਰਨੀਤ ਕੌਰ ਉਰੇ ਪਹੁੰਚਦੇ ਨੇ, ਨਾਚੋੜੇ ਚੜਾਉਂਦੇ ਨੇ, ਉਸ ਤੋਂ ਬਾਅਦ ਕਿਤੇ ਜਾ ਕੇ ਰਾਹਤ ਮਿਲਦੀ ਹੈ ਲੋਕਾਂ ਨੂੰ, ਹਨਾ?
ਤਦ ਪਾਣੀ ਘੱਟ ਹੋਇਆ ਸੀਗਾ ਜਦ ਰਾਣੀ ਆਈ ਸੀ ਉਰੇ, ਨੱਥ ਚੂੜੇ ਚੜਾਇਆ, ਫਿਰ ਘੱਟ ਹੋਇਆ। ਫਿਰ ਆ ਕੇ ਔਰ ਸਫਾਈਆਂ ਸਫੂਈਆਂ ਕੀਤੀ। ਕਈ ਕਈ ਦਿਨਾਂ ਤੱਕ ਅਸੀਂ ਝੁੱਗੀ ਮੇ ਰਹੇ ਸੀਗੇ। ਸਰਦੀ ਨਿਕਲ ਗਈ, ਗਰਮੀ ਨਿਕਲ ਗਈ। ਜੂਨ ਮੇ ਛੇੜਾ ਸੀਗਾ, ਜੂਨ ਮੇ ਬਣਾਇਆ, ਉਹ ਵੀ ਅੱਧ ਵਿਚਾਲੇ ਕੰਮ ਰਹਿ ਗਿਆ। ਹੁਣ ਪੈਸੇ ਨਹੀਂ ਆ, ਹੁਣ ਕੀ ਕਰੀਏ? ਹੁਣ ਰਹਿ ਗਿਆ ਰਹਿ ਗਿਆ, ਹੁਣ ਹੌਲੀ ਹੌਲੀ ਕਰਾਵਾਂਗੇ ਕੰਮ ਜਬ ਪਾਪਾ ਆ ਜਾਏਗਾ। ਪਾਪਾ ਕੇ ਸੱਟ ਇੰਨੀ ਲੱਗ ਗਈ ਸੀ, ਉਹ ਤਾਂ ਬਚੋ ਹੋ ਗਿਆ, ਨੀਚੇ ਨਹੀਂ ਆਏ, ਛੱਤ ਤੋਂ ਨੀਚੇ ਨਹੀਂ ਆਏ, ਵਰਨਾ ਨਾਲ ਹੀ ਕੁਛ ਹੋ ਜਾਂਦਾ ਫਿਰ, ਇਸ ਕਰਕੇ।
आपके पिता क्या करते हैं, काम क्या करते हैं वो?
टेलर का ही करते हैं और कि किसी काम नहीं करते। सिर्फ कई बार लग ਜਾਂਦਾ ਲੱਗ ਜਾਂਦਾ, ਬਸ ਐਂ ਹੀ ਚੱਲਦਾ ਕੰਮ ਮੇਰੇ ਪਾਪਾ ਦਾ।
और भाई क्या करता है?
भाई वो रेड़ी पे लगाएगा और ये ਰੇੜੀ ਤੇ ਲੱਗਿਆ ਹੈ, ਖਾਣੇ ਕੀ ਰੇੜੀ ਤੇ ਲੱਗਿਆ, ਉਹ ਦਿੰਦਾ ਖਾਣਾ ਸਭ ਨੂੰ।
आप पढ़ते हो?
हाँ जी।
कौन सी क्लास में?
11ਵੀਂ में।
अच्छा, तो अभी डर सता रहा है कि भाई कहीं फिर से वही माहौल ना पैदा हो जाए कि पानी ना आ जाए, है ना?
हाँ।
रात को सोते हुए भी डर लगता है?
ਹਾਂਜੀ, ਅਸੀਂ ਜਾਗਦੇ ਰਹਿੰਦੇ, ਕੋਈ ਪਤਾ ਪਾਣੀ ਆ ਜਾਵੇ ਔਰ ਸੌਂਦੇ ਸੌਂਦੇ ਜਾਨ ਚਲੀ ਜਾਵੇ। ਕਿਹੜਾ ਕੋਈ ਦੇਖਣ ਆਏਗਾ ਸਾਨੂੰ? ਔਰ ਕੋਈ ਨਹੀਂ ਆਂਦਾ ਗਲੀ ਮੇ, ਪੁੱਛਣ ਤੱਕ ਨਹੀਂ ਆਂਦੇ ਕਿ ਕਿਆ ਹੋਇਆ ਸੀ, ਕਿਆ ਨਹੀਂ ਹੋਇਆ। ਵੋਟਾਂ ਕੇ ਟਾਈਮ ਆਉਂਦੇ ਆ ਸਾਰੇ, ਸਾਨੂੰ ਵੋਟ ਪਾ ਦੇਣਾ, ਇਹ ਪਾਰਟੀ ਅੱਛੀ ਹੈ, ਪਾਰਟੀ ਅੱਛੀ ਹੈ। ਕਹਿਣ ਨਾਲ ਥੋੜ੍ਹੀ ਹੁੰਦੀ ਹੈ ਕਿ ਤੁਸੀਂ ਆ ਕੇ ਖੜੋ। ਕੋਈ ਆਇਆ ਨਹੀਂ। 2 ਮਹੀਨੇ ਤੱਕ ਤਾਂ ਸਫਾਈਆਂ ਕਰਦੇ ਰਹੇ ਅਸੀਂ, ਫਿਰ ਕੋਈ ਆਇਆ ਹੀ ਨਹੀਂ।
अभी कोई प्रशासन का बंदा, अधिकारी यहाँ पर आया नहीं है अभी सफाई वगैरह करनी है या कुछ ऐसा?
ਨਾ, ਇੱਕ ਕੱਲ੍ਹ ਆਏ ਸੀਗੇ, ਉਹ ਕਹਿ ਰਹੇ, ਪੁੱਛ ਰਹੇ ਸੀਗੇ ਸਾਨੂੰ ਕਿ ਸਫਾਈ ਸਫੂਈ ਹੋਈ ਹੈ। ਸਫਾਈ ਉਰੇ ਕਦੀ ਹੁੰਦੀ ਨਹੀਂ ਹੈ। ਉਰੇ ਤਾਂ ਪਹਿਲੇ ਕਾਫੀ ਗੰਦ ਸੀ, ਹੁਣ ਤਾਂ ਥੋੜ੍ਹਾ ਮੋਟਾ ਗੰਦ ਹੈਗਾ, ਪਹਿਲੇ ਕਾਫੀ ਸੀਗਾ।
ਬਿਲਕੁਲ, ਘਰ ਦੇ ਅੰਦਰਲੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਘਰ ਦੇ ਅੰਦਰ ਦੇ ਕੀ ਹਾਲਾਤ ਨੇ, ਕਿਉਂਕਿ ਗਰੀਬ ਪਰਿਵਾਰ ਨੇ, ਦਿਹਾੜੀ ਮਜ਼ਦੂਰੀ ਕਰਕੇ ਕਮਾਉਣ ਵਾਲੇ ਪਰਿਵਾਰ ਨੇ, ਜਿਹੜੇ ਰੋਜ਼ ਕਮਾਉਂਦੇ ਨੇ, ਰੋਜ਼ ਖਾਂਦੇ ਨੇ, ਤਾਂ ਉਹ ਪਰਿਵਾਰ ਨੇ। ਤਾਂ ਇਹਨਾਂ ਦੇ ਘਰਾਂ ਦੀ ਹਾਲਤ ਤੁਸੀਂ ਵੇਖ ਸਕਦੇ ਹੋ ਕਿ ਪਿਛਲੀ ਵਾਰੀ ਇਸ ਘਰ ਦਾ ਕਾਫੀ ਵੱਡਾ ਨੁਕਸਾਨ ਜਿਹੜਾ ਉਸ ਸਮੇਂ ਹੋਇਆ ਸੀਗਾ, ਜਦੋਂ ਪਾਣੀ ਆ ਗਿਆ ਸੀ ਇਸ ਇਲਾਕੇ ਦੇ ਵਿੱਚ, ਛੱਤਾਂ ਗਿਰ ਗਈਆਂ ਸੀਗੀਆਂ ਲੋਕਾਂ ਦੇ ਘਰਾਂ ਦੀਆਂ, ਤਾਂ ਉਹਨਾਂ ਵਿੱਚੋਂ ਇਹ ਵੀ ਘਰ ਸੀਗਾ ਇੱਕ। ਤਾਂ ਹੁਣ ਕਾਫੀ ਚਿਰਾਂ ਬਾਅਦ ਜਿਹੜਾ ਇਹਨਾਂ ਨੇ ਆਪਣੇ ਘਰ ਦੀ ਛੱਤ ਪਾਈ ਹੈ। ਉਹ ਤਸਵੀਰ ਵੀ ਤੁਸੀਂ ਵੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਜਿਹੜਾ ਸਮਾਨ ਹੈ ਲੋਕਾਂ ਨੇ ਹੁਣ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਇੱਕ ਥਾਂ ਦੇ ਉੱਪਰ, ਤਾਂ ਉਸ ਤੋਂ ਬਾਅਦ ਛੱਤਾਂ ਦੇ ਉੱਪਰ ਵੀ ਸਮਾਨ ਚੜਾਉਣਾ ਸ਼ੁਰੂ ਕੀਤਾ ਹੋਇਆ ਹੈ। ਇਹ ਤਸਵੀਰ ਵੀ ਤੁਸੀਂ ਦੇਖੋਗੇ ਕਿ ਤਰਪਾਲਾਂ ਦੇ ਨਾਲ ਸਮਾਨ ਢੱਕਿਆ ਹੋਇਆ ਹੈ, ਜਿਹੜਾ ਸਮਾਨ ਹੈ ਘਰ ਦਾ ਤਾਂ ਉਹ ਢੱਕਿਆ ਹੋਇਆ ਹੈ।
ਰੇਤਾ ਜਗ੍ਹਾ ਇਸ ਲਈ ਕਿ ਪਾਣੀ ਨਾ ਹੜ ਨਾ ਜਾਏ, ਇਸ ਕਰਕੇ ਰੇਤਾ ਰੱਖਿਆ ਕਿ ਹਾਂਜੀ ਬਚ ਗਿਆ ਸੀਗਾ ਨਾ, ਕਿ ਸੋਚੇ ਕਿ ਫਰਸ਼ ਫੁਰਸ਼ ਪਵਾਵਾਂਗੇ, ਨਾਲੇ ਪਾਪਾ ਕੇ ਹੱਥ 'ਚ ਸੱਟ ਲੱਗ ਗਈ, ਹੁਣ ਆਏਂਗੇ ਪਾਪਾ ਤਾਂ ਹੌਲੀ ਹੌਲੀ ਕੰਮ ਕਰਾਵਾਂਗੇ।
ਅੱਛਾ।
ਪੈਸੇ ਵੀ ਰਹਿਣੇ ਚਾਹੀਦੇ ਆ, ਹੁਣ ਪੈਸੇ ਦੇਖ ਕੇ ਕੰਮ ਹੋਏਗਾ। ਬਿਜਲੀ ਫਿਟਿੰਗ ਹੋਈ ਨਹੀਂ ਹੈ, ਉਹਨੂੰ ਕੁਛ ਨਹੀਂ ਹੋਇਆ, ਉਹਨੇ ਕਰਵਾਉਣਾ ਹੈ।
ਤੇ ਬਿਲਕੁਲ ਇਹ ਸਮਾਨ ਦੀ ਤਸਵੀਰ ਦੇਖੋ ਕਿ ਇਸ ਥਾਂ ਦੇ ਉੱਪਰ ਸਾਰਾ ਇਹ
ਇਹ ਸਾਰਾ ਖਰਾਬ ਹੋ ਗਿਆ ਸੀ, ਤਾਂ ਕਈ ਕਈ ਕੱਪੜੇ ਬਚੇ ਆ ਜਿਹੜੇ ਧੋਏ ਆ, ਔਰ ਬਾਕੀ ਸਾਨੇ ਫੇਕ ਦੀਏ, ਉਹ ਪਿੱਛੇ ਪਏ ਆ ਸਾਰੇ ਕੱਪੜੇ, ਸਾਰੇ ਸਰਦੀ ਵਿੱਚ ਚਲਾ ਦੀਏ ਕੱਪੜੇ, ਹੁਣ ਰੱਖ ਕੇ ਵੀ ਕੀ ਕਰਦੇ ਸੀ ਸਾਰਾ।
ਛੱਤ ਕਿਹੜੀ ਗਿਰ ਗਈ ਸੀਗੀ? ਇਹ ਵਾਲੀ ਛੱਤ ਸੀਗੀ ਜਿਹੜੀ ਗਿਰੀ ਸੀਗੀ ਸਾਰੀ?
ਇਹ ਸਾਰਾ ਹੀ ਮਕਾਨ ਗਿਰ ਗਿਆ ਸੀ, ਫਿਰ ਦੁਬਾਰਾ ਬਣਾਇਆ ਹੈ ਸਾਰਾ, ਬੀਮ ਬੂਮ ਪਾ ਕੇ ਬਣਾਇਆ, ਪਹਿਲੇ ਬੀਮ ਨਹੀਂ ਡਾਲੇ ਸੀਗੇ।
ਅੱਛਾ।
ਹੁਣ
ਕਿੰਨਾ ਕੁ ਸਮਾਂ ਲੱਗ ਗਿਆ ਸੀ ਬਣਾਉਣ ਦੇ ਵਿੱਚ? ਕਿਉਂਕਿ ਇੱਕ ਛੱਤ ਪਾਉਣ ਦੇ ਲਈ ਅੱਜ ਦੇ ਸਮੇਂ ਦੇ ਵਿੱਚ ਲੱਖ ਰੁਪਇਆ ਤੋਂ ਉੱਪਰ ਲੱਗ ਜਾਂਦਾ ਨਾ, ਫਿਰ ਕਿਸ ਤਰ੍ਹਾਂ ਇਕੱਠੇ
ਕਾਫੀ ਪੈਸੇ ਲੱਗੇ ਸੀ, ਕਾਫੀ ਪੈਸੇ ਲੱਗੇ, ਘੱਟੋ ਘੱਟ 3 ਲੱਖ ਕੇ ਉੱਪਰ ਹੀ ਲੱਗਿਆ ਹੋਣਾ, ਹੁਣ ਪਤਾ ਨਹੀਂ।
ਫਿਰ ਕਿਸ ਤਰ੍ਹਾਂ ਇਕੱਠੇ ਕੀਤੇ ਪੈਸੇ ਫਿਰ, ਜਿਸ ਤਰ੍ਹਾਂ ਨੁਕਸਾਨ ਕਾਫੀ ਵੱਡਾ?
ਹੌਲੀ ਹੌਲੀ ਇਕੱਠੇ ਕਰੇ, ਸਾਲ ਤਾਂ ਇਵੇਂ ਹੀ ਲੰਘ ਗਿਆ ਸੀ ਸਾਡਾ, ਨਾ ਕੋਈ ਤਿਉਹਾਰ ਮਨਾਇਆ ਸਾਨੇ, ਨਾ ਕੁਛ ਕੀਤਾ, ਸਿਰਫ ਇਵੇਂ ਹੀ ਰਹੀ ਗਏ, ਪੂਰੀ ਠੰਡ ਨਿਕਲ ਗਈ, ਝੁੱਗੀ ਮੇ ਰਹੇ ਸੀਗੇ। ਫਿਰ ਪਾਪਾ ਸੋਚਿਆ ਪਾਣੀ ਆ ਰਿਹਾ, ਹੁਣ ਦੁਬਾਰਾ ਬਣਾ ਲਈਏ, ਸਮਾਨ ਥੋੜ੍ਹਾ ਜਿਹਾ ਉੱਪਰ ਰੱਖ ਲਾਂਗੇ, ਹੁਣ ਰੱਖਾਂਗੇ ਕਿਸਕੇ ਘਰ ਜੇ ਪਾਣੀ ਆ ਜਾਏਗਾ, ਇਸ ਕਰਕੇ। ਨਾਲੇ
ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ ਤੁਸੀਂ, ਜਿਸ ਤਰ੍ਹਾਂ ਹੁਣ ਮੌਸਮ ਦੇਖਣ ਨੂੰ ਮਿਲ ਰਿਹਾ ਕਿ ਬੱਦਲ ਹੋਣੇ ਸ਼ੁਰੂ ਹੋ ਗਏ ਨੇ, ਬਰਸਾਤਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕੀ ਕੁਝ ਮੰਗ ਕਰਨਾ ਚਾਹੋਗੇ?
ਕਿ ਨਦੀ ਦਾ ਸੁਧਾਰ ਹੋ ਜਾਵੇ, ਕਿ ਉਹ ਚਾਹੁੰਦੇ ਹਾਂ ਅਸੀਂ।
ਬਿਲਕੁਲ, ਲੋਕ ਇਹੀ ਕਹਿ ਰਹੇ ਨੇ ਕਿ ਨਦੀ ਦੀ ਜਿਹੜੀ ਸਫਾਈ ਹੈ, ਮੁਰੰਮਤ ਜਿਹੜੀ ਹੈ, ਉਹ ਜਲਦੀ ਕੀਤੀ ਜਾਵੇ ਤਾਂ ਜੋ ਲੋਕਾਂ ਦਾ ਜਿਹੜਾ ਪਿਛਲੀ ਵਾਰੀ ਨੁਕਸਾਨ ਹੋਇਆ ਸੀਗਾ ਉਹ ਦੁਬਾਰਾ ਨਾ ਹੋਵੇ। ਲੋਕੀ ਇਸ ਗੱਲੋਂ ਘਬਰਾ ਰਹੇ ਨੇ ਕਿ ਕਿਤੇ ਜੇਕਰ ਦੁਬਾਰਾ ਪਾਣੀ ਆ ਗਿਆ ਘਰਾਂ ਦੇ ਵਿੱਚ ਤਾਂ ਉਹ ਕਿੱਥੇ ਜਾਵਣਗੇ, ਕਿਉਂਕਿ ਪਿਛਲੀ ਵਾਰੀ ਦੇਖਣ ਨੂੰ ਮਿਲਿਆ ਸੀਗਾ ਕਿ ਪਟਿਆਲਾ ਪ੍ਰਸ਼ਾਸਨ ਜਿਹੜਾ ਉਹ ਕੈਂਪ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਸੀਗਾ। ਇਹ ਪੂਰੀ ਕਲੋਨੀ ਹੈ, ਤੁਸੀਂ ਦੇਖੋਗੇ ਕਿ ਛੋਟਾ ਰਾਏ ਮਾਜਰਾ ਹੈ, ਇਹ ਗਰੀਬ ਤਬਕਾ ਪਰਿਵਾਰ ਇੱਥੇ ਰਹਿੰਦੇ ਨੇ ਜਿਹੜੇ ਦਿਹਾੜੀ ਮਜ਼ਦੂਰੀ ਕਰਦੇ ਨੇ, ਰੋਜ਼ਾਨਾ ਕਮਾ ਕੇ ਰੋਜ਼ਾਨਾ ਖਾਂਦੇ ਨੇ ਆਪਣਾ, ਤਾਂ ਉਹ ਪਰਿਵਾਰ ਇੱਥੇ ਰਹਿੰਦੇ ਨੇ। ਤੁਸੀਂ ਦੇਖੋਗੇ ਕਿ ਜਿਹੜਾ ਪਿਛਲੀ ਵਾਰੀ ਨੁਕਸਾਨ ਹੋਇਆ ਸੀਗਾ, ਲੋਕਾਂ ਦੇ ਜਿਹੜੇ ਕੱਪੜੇ ਵਗੈਰਾ ਖਰਾਬ ਹੋ ਗਏ ਸੀਗੇ, ਉਹ ਇਸ ਥਾਂ ਦੇ ਉੱਪਰ ਸਿੱਟੇ ਹੋਏ ਨਜ਼ਰ ਆ ਰਹੇ ਨੇ। ਬਰਸਾਤਾਂ ਫਿਰ ਤੋਂ ਪੈਣੀਆਂ ਸ਼ੁਰੂ ਹੋ ਚੁੱਕੀਆਂ, ਜਿਸ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਵੀ ਦੇਖਣ ਨੂੰ ਮਿਲ ਰਿਹਾ। ਤੁਸੀਂ ਇਹ ਦੇਖੋਗੇ ਕਿ ਇੱਥੇ ਬੈੱਡ ਜਿਹੜੇ ਨੇ ਉਹ ਟੁੱਟੇ ਹੋਏ ਨਜ਼ਰ ਆ ਰਹੇ ਨੇ, ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਨੁਕਸਾਨੇ ਗਏ ਸੀਗੇ, ਉਹ ਲੋਕਾਂ ਨੇ ਇੱਥੇ ਸਿੱਟੇ ਹੋਏ ਨੇ, ਕਿਉਂਕਿ ਹੁਣ ਇਹ ਵਰਤਣਯੋਗ ਨਹੀਂ ਹੈਗੇ, ਕਿਉਂਕਿ ਜਿਹੜਾ ਗੰਦਾ ਪਾਣੀ ਸੀਗਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋਇਆ ਸੀਗਾ। ਪੂਰੀ ਕਲੋਨੀ ਤੁਹਾਨੂੰ ਦਿਖਾਈ ਹੈ, ਤਾਂ ਇਸ ਘਰ ਦੇ ਵਿੱਚ ਵੀ ਚੱਲਦੇ ਹਾਂ, ਕਿਉਂਕਿ ਇਸ ਘਰ ਦੇ ਵਿੱਚ ਵੀ ਜਿਹੜਾ ਮਹਿਲਾਵਾਂ ਰਹਿੰਦੀਆਂ ਨੇ, ਪਰਿਵਾਰ ਰਹਿੰਦਾ, ਤਾਂ ਉਹਨਾਂ ਨੇ ਆਪਣਾ ਸਮਾਨ ਜਿਹੜਾ ਛੱਤਾਂ ਦੇ ਉੱਪਰ ਚੜਾਇਆ ਪਿਆ। ਤਾਂ ਉੱਪਰ ਤੋਂ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਲੋਕ ਕੀ ਕਹਿ ਰਹੇ ਨੇ, ਕਿਉਂਕਿ ਕਾਫੀ ਵੱਡਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਸੀਗਾ। ਮਾਤਾ ਜੀ ਹੁਣੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਇਸ ਵਾਰ ਫਿਰ ਕਿੰਨਾ ਕੁ ਡਰ ਸਤਾ ਰਿਹਾ, ਕਿਉਂਕਿ ਜਿਸ ਤਰ੍ਹਾਂ ਬਰਸਾਤਾਂ ਪੈਣੀਆਂ ਫਿਰ ਤੋਂ ਸ਼ੁਰੂ ਹੋ ਗਈਆਂ ਨੇ, ਪਿਛਲੀ ਵਾਰ ਵਾਲਾ ਨੁਕਸਾਨ ਵੀ ਹਜੇ ਤੱਕ ਲੋਕ ਨਹੀਂ ਭੁੱਲੇ ਹੈਗੇ?
ਸਾਨੂੰ ਬਹੁਤ ਡਰ ਹੈਗਾ ਪਾਣੀ ਦਾ। ਪਿੱਛੇ ਬਹੁਤ ਨੁਕਸਾਨ ਹੋ ਗਿਆ ਸੀ, ਹੁਣ ਉਸ ਕਰਕੇ ਸਾਨੂੰ ਅਬ ਬਹੁਤ ਡਰ ਹੈਗਾ, ਤਾਂ ਹੀ ਅਸੀਂ ਆਪਣਾ ਸਮਾਨ ਚੜਾਇਆ। ਹਾਂਜੀ।
ਹਜੇ ਤੱਕ ਤਾਂ ਮੇਰੇ ਖਿਆਲ ਨਾਲ ਤੁਸੀਂ ਪਿਛਲਾ ਨੁਕਸਾਨ ਵੀ ਭੁੱਲੇ ਨਹੀਂ ਹੋਵੋਗੇ, ਹਨਾ, ਵੀ ਜਿਹੜਾ ਪਿਛਲੀ ਵਾਰੀ ਨੁਕਸਾਨ ਹੋ।
ਹਲੇ ਸਾਰਾ ਖਰਾਬ ਪਿਆ, ਮੋਟਰਸਾਈਕਲ ਸਭ, ਕਿੰਨੇ ਕਿੰਨੇ ਪੈਸੇ ਲੱਗੇ ਉਹਨਾਂ ਨੂੰ ਮੈਂ ਠੀਕ ਕਰਾਉਣ ਮੈਂ। ਟੀਵੀ ਖਰਾਬ ਹੋਇਆ ਹੈਗਾ, ਇੱਕ ਟੀਵੀ ਠੀਕ ਕਰਾਇਆ, ਦੂਜਾ ਨਹੀਂ ਹੋਇਆ, ਦੋ ਟੀਵੀ ਸੀਗੇ। ਕਿੰਨਾ ਸਮਾਨ ਖਰਾਬ ਹੋਇਆ ਸਾਡਾ, ਘਰ ਕਾ ਰਾਸ਼ਨ ਵੀ। 4 ਵਜੇ ਪਾਣੀ ਆ ਗਿਆ ਸੀਗਾ, ਇੰਨੀ ਜਲਦੀ ਕਿੱਥੇ ਚੜ੍ਹਾਨ ਪਾਏਂਗੇ ਸਾਮਾਨ? ਸਾਰਾ ਹੀ ਖਰਾਬ ਹੋ ਗਿਆ ਸਾਡਾ, ਬਿਸਤਰੇ ਕੱਪੜੇ ਸਭ ਖਰਾਬ ਹੋ ਗਏ, ਸਾਰਾ ਸਿੱਟ ਦਿਆ। ਫਿਰ ਹੁਣ ਦੁਬਾਰਾ ਬਣਾਇਆ, ਕੱਪੜੇ ਲਾਏ ਹੈਂ ਸਾਰੇ, ਪਾਣ ਜੋਗੇ ਵੀ ਨਹੀਂ ਰਹਿ ਗਏ ਕੱਪੜੇ। ਹੋਰ
ਬਿਲਕੁਲ ਲੋਕ ਘਬਰਾਏ ਹੋਏ ਨੇ ਕਿ ਕਿਤੇ ਦੁਬਾਰਾ ਉਹੀ ਹਾਲਾਤ ਨਾ ਪੈਦਾ ਹੋ ਜਾਣ। ਉੱਪਰ ਨੂੰ ਚੱਲਦੇ ਆ ਮਾਤਾ ਜੀ, ਜਿਹੜਾ ਸਮਾਨ ਤੁਸੀਂ ਉੱਪਰ ਚੜਾਇਆ ਕੋਠੇ ਤੇ, ਹਨਾ, ਜਾਂ ਇਕੱਠਾ ਵਗੈਰਾ ਜਿਹੜਾ ਕੀਤਾ, ਉਹ ਜ਼ਰੂਰ ਦਿਖਾਓ, ਹਨਾ, ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵਕਤ। ਜਿਹੜਾ ਘਰ ਦੇ ਵਿੱਚ ਤੁਸੀਂ ਸਮਾਨ ਵਗੈਰਾ ਵੀ ਇਕੱਠਾ ਕੀਤਾ ਇੱਕ ਥਾਂ ਦੇ ਉੱਪਰ ਵੀ ਉੱਪਰ ਚੜਾਉਣਾ?
ਉੱਪਰ ਚੜਾਇਆ ਹੋਇਆ ਸਾਰਾ ਅਸੀਂ ਇਕੱਠੇ ਕਰ ਲਿਆ।
ਤੇ ਤੁਸੀਂ ਇਹ ਦੇਖੋ, ਇਹ ਇਕੱਠਾ ਕੀਤਾ। ਅੱਛਾ।
ਬੰਨ ਬੰਨ ਕੇ ਰੱਖਿਆ ਸੀ, ਉਹ ਬੰਨ ਕੇ ਰੱਖਿਆ, ਉੱਪਰ ਲੈ ਜਾਏਂਗੇ ਇਹ ਸਾਰਾ।
ਅੱਛਾ।
ਸਭ ਉੱਪਰ ਲੈ ਜਾਏਂਗੇ। ਹਲੇ ਰਾਸ਼ਨ ਪਾਣੀ ਉਧਰ ਹੈਗਾ, ਬਾਲਟੀਆਂ में ਰੱਖੇ ਹੋਏ हैं, ਸਭ ਉੱਪਰ ਲੈ ਜਾਏਂਗੇ ਅਸੀਂ।
ਪਿਛਲੀ ਵਾਰੀ ਕੀ ਹੋਇਆ ਸੀਗਾ? ਤੁਸੀਂ ਕੀ ਕਰ ਰਹੇ ਸੀ ਘਰ ਦੇ ਵਿੱਚ ਜਦੋਂ ਪਾਣੀ ਆਇਆ ਸੀ?
ਅਸੀਂ ਸੁੱਤੇ ਪਏ ਸੀਗੇ, 4 ਵਜੇ ਪਾਣੀ ਆਇਆ ਸੀ ਰਾਤ, ਸਵੇਰੇ।
ਅੱਛਾ।
ਸਵੇਰੇ 4 ਵਜੇ। ਸੋਏ ਤਾਂ ਹੈ ਨਹੀਂ ਸੀਗੇ, ਪਏ ਸੀਗੇ ਇੱਦਾਂ ਹੀ, ਪਾਣੀ ਨਾ ਆ ਜਾਏ। ਹੁਣ ਰਾਤ ਲਾਈਟ ਚਲੀ ਗਈ, ਪਾਣੀ ਚਲਾ ਗਿਆ, अंधेरे में फिर सामान भी नहीं चढ़ाया गया ਸਾਡੇ से। ਹੋਰ।
ਬਿਲਕੁਲ, ਪਿਛਲੀ ਵਾਰੀ ਲੋਕਾਂ ਨੂੰ ਮੌਕਾ ਨਹੀਂ ਮਿਲਿਆ ਸੀਗਾ ਕਿ ਉਹ ਆਪਣਾ ਸਮਾਨ ਆਪਣਾ ਬਚਾ ਸਕਣ ਜਾਂ ਆਪਣੀਆਂ ਜਿਹੜੇ ਜਾਨਵਰ ਵਗੈਰਾ ਸੀਗੇ ਉਹ ਬਚਾ ਸਕਣ, ਲੇਕਿਨ ਇਸ ਵਾਰ ਲੋਕ ਪਹਿਲਾਂ ਹੀ ਤਿਆਰੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਉੱਪਰ ਵੱਲ ਨੂੰ ਚੱਲਦੇ ਹਾਂ, ਉੱਪਰ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਲੋਕਾਂ ਨੇ ਕੀ ਕੁਝ ਤਿਆਰੀਆਂ ਇਸ ਵਾਰ ਘਰਾਂ ਦੇ ਵਿੱਚ ਕੀਤੀਆਂ ਨੇ, ਕੀ ਕੁਝ ਲੋਕਾਂ ਦੀ ਤਿਆਰੀ ਹੈ ਇਸ ਵਾਰ, ਜਾਂ ਫਿਰ ਕਿੰਨਾ ਕੁ ਡਰ ਲੋਕਾਂ ਦੇ ਵਿੱਚ ਹੈ, ਜਾਂ ਫਿਰ ਲੋਕ ਕੀ ਕਹਿੰਦੇ ਨੇ, ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਪਰ ਤੋਂ ਇਹ ਪੂਰੀ ਕਲੋਨੀ ਜਿਹੜੀ ਤੁਹਾਨੂੰ ਦਿਖਾਵਾਂਗੇ ਕਿ ਲੋਕਾਂ ਨੇ ਕਿਸ ਤਰ੍ਹਾਂ ਆਪਣਾ ਸਮਾਨ ਜਿਹੜਾ ਇਸ ਵਾਰ ਡਰ ਤੋਂ ਕੋਠਿਆਂ ਦੇ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ। ਤਾਂ ਇਹ ਪੂਰੀ ਕਲੋਨੀ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਘਰ ਬਣੇ ਹੋਏ ਨੇ, ਰੋਜ਼ਾਨਾ ਕਮਾ ਕੇ ਰੋਜ਼ਾਨਾ ਖਾਣ ਵਾਲੇ ਪਰਿਵਾਰ ਇਸ ਕਲੋਨੀ ਦੇ ਵਿੱਚ ਰਹਿੰਦੇ ਨੇ, ਦਿਹਾੜੀ ਮਜ਼ਦੂਰੀ ਕਰਦੇ ਨੇ ਉਹ ਪਰਿਵਾਰ ਨੇ।
ਇਹ ਵੱਡੀ ਨਦੀ ਦੇ ਨਾਲ ਲੱਗਦਾ ਇਲਾਕਾ ਹੈ ਛੋਟਾ ਰਾਏ ਮਾਜਰਾ, ਜਿੱਥੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਘਰ ਦੇਖੋਗੇ, ਇਸੀ ਘਰ ਦੇ ਵਿੱਚ ਆਪਾਂ ਜਾ ਕੇ ਆਏ ਸੀ ਪਹਿਲਾਂ, ਉੱਥੇ ਗੱਲਬਾਤ ਕੀਤੀ ਸੀਗੀ। ਲੜਕੀ ਸੀਗੀ ਜਿਹੜੀ 11ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀਗੀ, ਉਸਨੇ ਦੱਸਿਆ ਕਿ ਉਸਦੇ ਪਿਤਾ ਜਿਹੜੇ ਨੇ ਉਹ ਟੇਲਰ ਨੇ, ਤਾਂ ਉਹਨਾਂ ਨੇ ਆਪਣਾ ਸਮਾਨ ਜਿਹੜਾ ਤੁਸੀਂ ਦੇਖੋਗੇ ਕਿ ਛੱਤ ਦੇ ਉੱਪਰ ਚੜਾਇਆ ਹੋਇਆ ਹੈ। ਡਰ ਕਾਫੀ ਹੈ ਉਸਦੇ ਮਨ ਦੇ ਵਿੱਚ। ਤਾਂ ਉਸਨੇ ਕਿਹਾ ਹੈ ਕਿ ਜਿਸ ਤਰ੍ਹਾਂ ਪੂਰਾ ਇਲਾਕੇ ਦੇ ਵਿੱਚ ਪਾਣੀ ਆਇਆ ਸੀਗਾ, ਉਹ ਰੋਟੀ ਖਾ ਰਹੇ ਸੀਗੇ, ਇੱਕੋ ਦਮ ਹੀ ਪਾਣੀ ਆ ਜਾਂਦਾ, ਭੱਜਣ ਦਾ ਮੌਕਾ ਨਹੀਂ ਮਿਲਦਾ। ਤਾਂ ਇਹ ਵੀ ਪਰਿਵਾਰ ਹੈ ਜਿਹੜਾ ਇਸ ਥਾਂ ਦੇ ਉੱਪਰ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕੁਝ ਕਹਿਣਾ ਚਾਹੁੰਦੇ ਨੇ। ਤੁਸੀਂ ਇਹ ਦੇਖੋਗੇ ਕਿ ਪੂਰਾ ਸਮਾਨ ਜਿਹੜਾ ਹੈ ਘਰ ਦਾ ਉਹ ਉੱਪਰ ਚੜਾਉਣਾ ਸ਼ੁਰੂ ਕਰ ਦਿੱਤਾ। ਹੁਣ ਜਿਸ ਤਰ੍ਹਾਂ ਇਹ ਸਮਾਨ ਦਿਖ ਰਿਹਾ ਕਿ ਕਾਫੀ ਉੱਪਰ ਚੜਾ ਲਿਆ ਤੁਸੀਂ, ਹਨਾ, ਇਸ ਵਾਰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂਜੀ ਹਾਂਜੀ, ਹਾਂ, ਸਾਰੇ ਕੱਪੜੇ ਚੜਾਇਆ ਹੋਇਆ। ਹਾਂ, ਹੋਰ ਇਹ ਅਲਮਾਰੀ ਚੜਾਈ ਹੈ, ਕੱਪੜੇ ਪਿੱਛੇ ਸਾਰੇ ਖਰਾਬ ਹੋ ਗਏ ਸੀ, ਫਿਰ ਇਹਨਾਂ ਨੂੰ ਚੜਾਇਆ। ਉਹ ਬੈੱਡ ਖੜਾ ਹੈਗਾ, ਦਰਵਾਜ਼ਾ ਖਰਾਬ ਹੋ ਗਿਆ, ਫਿਰ ਦੂਜਾ ਲਗਵਾਇਆ, वो भी कह रहे हैं खोल के ऊपर लेके आएंगे।
अच्छा,
हाँ जी।
जैसे अभी कोई प्रशासन का अधिकारी नहीं आया यहाँ पर भी सफाई वगैरह करवा देना?
ਨਾ ਨਾ, ਕੋਈ ਨਹੀਂ ਆਇਆ ਹਲੇ, ਕੋਈ ਨਹੀਂ ਆਇਆ। ਅਸੀਂ ਕਹਿ ਰਹੇ ਚੱਲ ਨਦੀ ਨੂੰ ਪੱਕੀ ਕਰਾ ਦੇ, ਉੱਚੀ ਕਰਾ ਦੇ, ਚੱਲ ਪਾਣੀ ਨਹੀਂ ਆਏਗਾ, ਫਿਰ ਸਾਨੂੰ ਕੋਈ ਡਰ ਨਹੀਂ ਰਹੇਗਾ।
ਅੱਛਾ, ਇੱਥੇ ਦਿਖ ਰਿਹਾ ਕਿ ਬੰਨ ਬਣਾਏ ਹੋਏ ਨੇ, ਮਿੱਟੀ ਪਾਈ ਹੈ, ਹੁਣ ਹੁਣੀ ਪਾਈ ਹੈ, ਕਦੋਂ ਪਾਈ ਸੀਗੀ ਇਹ?
ਇਹ ਪਹਿਲੇ ਹੀ ਪਾਈ ਸੀਗੀ, ਇਹ ਵੀ ਪਾਣੀ ਆਏਗਾ ਹਟ ਜਾਂਦੀ ਹੈ ਸਾਰੀ।
ਮਤਲਬ ਇਹ ਰੋਕ ਨਹੀਂ ਪਾਉਂਦੀ ਪਾਣੀ?
ਨਾ ਨਾ, ਰੋਕ ਨਹੀਂ ਪਾਉਂਦੀ, ਇਹ ਤਾਂ ਕੱਚੀ ਮਿੱਟੀ ਹੈ, ਇਹ ਸਾਰੀ ਹਟ ਜਾਂਦੀ ਹੈ।
ਅੱਛਾ, ਪਿਛਲੀ ਵਾਰੀ ਕੀ ਕੁਝ ਨੁਕਸਾਨ ਹੋ ਗਿਆ ਸੀਗਾ, ਜਿਸ ਤਰ੍ਹਾਂ ਘਰਾਂ ਦੇ ਵਿੱਚ ਜੇਕਰ ਗੱਲ ਕਰ ਲਈਏ, ਜਾਨਵਰ ਵਗੈਰਾ ਵੀ ਸੀ ਘਰ ਦੇ ਵਿੱਚ ਕੋਈ?
ਹੋਰ ਹਾਂ, ਜਾਨਵਰ ਨਿਕਲੇ ਸੀਗੇ, ਕਈ ਨਿਕਲੇ ਸੀ ਜਾਨਵਰ, ਸੱਪ ਸੁੱਪ ਨਿਕਲੇ ਸੀ ਇੰਨੇ ਇੰਨੇ ਬੜੇ ਘਰ 'ਚ, ਕਮਰਿਆਂ 'ਚ।
ਜਦੋਂ ਪਾਣੀ ਆਇਆ, ਤੁਸੀਂ ਦੱਸਿਆ ਕਿ ਤੁਸੀਂ ਇੱਥੋਂ ਚਲੇ ਗਏ ਸੀਗੇ, ਹਨਾ? ਤੁਸੀਂ ਆਪ ਗਏ ਸੀਗੇ ਜਾਂ ਟੀਮਾਂ ਵਗੈਰਾ ਬਚਾਉਣ ਵਾਸਤੇ ਆਈਆਂ ਸੀ ਘਰ ਦੇ ਵਿੱਚ?
ਨਹੀਂ, ਟੀਮਾਂ ਆਈਆਂ ਸੀ, ਸਾਨੂੰ ਕੱਢ ਕੇ ਲੈ ਕੇ ਗਏ ਸੀ।
ਕਿੰਨੇ ਦਿਨਾਂ ਬਾਅਦ ਕੱਢਿਆ ਸੀਗਾ?
ਇੰਨੇ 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 ਪਾਣੀ 'ਚ ਲੈ ਗਏ ਸੀ, ਦੁਪਹਿਰੇ ਦੁਪਹਿਰੇ ਲੈ ਗਏ ਸੀ, ਪਾਣੀ ਇੰਨਾ ਇੰਨਾ ਹੋ ਗਿਆ ਸੀ। ਹਾਂ।
ਅੱਛਾ, ਕਿੰਨਾ ਕਿੰਨਾ ਪਾਣੀ ਸੀਗਾ ਉਦੋਂ ਘਰ ਦੇ ਵਿੱਚ ਜਦੋਂ ਟੀਮਾਂ ਆਈਆਂ ਸੀਗੀਆਂ?
ਇੰਨਾ ਇੰਨਾ ਸੀਗਾ, ਇੰਨੇ ਇੰਨੇ ਮੈਂ ਗਏ ਹਾਂ।
ਮਤਲਬ ਗਲੇ ਜਿੰਨਾ ਪਾਣੀ ਆ ਗਿਆ ਸੀਗਾ।
ਹਾਂ, ਅਸੀਂ ਇੰਨੇ ਇੰਨੇ ਮੈਂ ਗਏ, ਫਿਰ ਉਹਦੇ ਬਾਅਦ ਫਿਰ ਜ਼ਿਆਦਾ ਹੋ ਗਿਆ ਸੀ।
ਕਿੰਨੇ ਦਿਨ ਬਾਅਦ ਆ ਗਈ ਸੀ ਟੀਮ? ਪਾਣੀ ਜਦੋਂ ਆਇਆ ਸੀ ਘਰ ਦੇ ਵਿੱਚ, ਅਗਲੇ ਦਿਨ ਆ ਗਈ ਸੀ ਕਿ ਜਾਂ ਉਹ ਦੋ ਕੁ ਦਿਨਾਂ ਬਾਅਦ?
ਨਹੀਂ, ਪਾਣੀ ਆਇਆ ਨਾ ਤਾਂ ਦਿਨੇ ਮੈਂ ਚੜ੍ਹ ਗਿਆ ਸੀ ਪਾਣੀ, ਦਿਨ ਮੈਂ ਆ ਗਏ ਸੀ ਦੁਪਹਿਰੇ। ਦੁਪਹਿਰੇ ਸਭ ਨੂੰ ਕੱਢਣ ਲੱਗੇ ਚਾਰੇ ਪਾਸੇ ਸੇ।
ਫਿਰ ਜਦੋਂ ਤੁਸੀਂ ਘਰ ਵਾਪਿਸ ਆਏ ਸੀਗੇ ਨਾ ਕਾਫੀ ਸਮੇਂ ਬਾਅਦ, ਘਰ ਦੇ ਵਿੱਚ ਕਿਸ ਤਰ੍ਹਾਂ ਦੀ ਹਾਲਤ ਸੀਗੀ ਘਰ ਦੀ?
ਬਸ ਮੁੰਡੇ ਆਂਦੇ ਸੀ, ਪਾਣੀ 'ਚ ਦੇਖ ਕੇ ਜਾਂਦੇ ਸੀ। ਇੰਨਾ ਇੰਨਾ ਕੀਚ ਭਰਾ ਹੋਇਆ ਸੀ, ਮਿੱਟੀ ਸਾਰਾ, ਹੋਰ ਸਮਾਨ ਦਬੇ ਹੋਏ ਸੀ। ਕਹੀ ਨਾਲ ਸਾਰਾ ਫਿਰ ਕੱਢ ਕੱਢ ਕੇ ਜਾਂਦੇ ਸੀ ਥੋੜ੍ਹੀ ਥੋੜ੍ਹੀ। ਉਰੇ ਲਾਈਟ ਲੂਟ ਹੈ ਨਹੀਂ ਸੀਗੀ, ਥੋੜ੍ਹਾ ਥੋੜ੍ਹਾ ਕਰਕੇ ਫਿਰ ਚਲੇ ਜਾਂਦੇ ਸੀ ਸ਼ਹਿਰ 'ਚ।
ਪੀਣ ਵਾਲੇ ਪਾਣੀ ਦੀ ਕਾਫੀ ਦਿੱਕਤ ਆਈ ਸੀ ਕਿ ਦੇਖਣ ਨੂੰ ਮਿਲਿਆ ਸੀਗਾ, ਜਿਸ ਤਰ੍ਹਾਂ ਗੋਪਾਲ ਕਲੋਨੀ ਦੀ ਗੱਲ ਕਰ ਲਈ ਹੈ ਨਾ, ਵੀ ਪੀਣ ਵਾਲਾ ਪਾਣੀ ਨਹੀਂ ਸਾਫ਼ ਆ ਰਿਹਾ ਸੀ ਲੋਕਾਂ ਦੇ ਘਰਾਂ ਦੇ ਵਿੱਚ, ਹਨਾ?
ਹਾਂਜੀ ਹਾਂਜੀ। ਹਾਂ ਹਾਂ।
ਫਿਰ ਕਿੰਨੀ ਕੁ ਦਿੱਕਤ ਆਈ ਸੀਗੀ?
ਕਿੰਨੇ ਦਿਨ ਨਹੀਂ ਆਏ ਸੀ। ਪਾਣੀ ਲੈ ਕੇ ਆਂਦੇ ਸੀ, ਟੈਂਕ ਆਂਦਾ ਸੀ ਪਾਣੀ ਦਾ।
ਅੱਛਾ।
ਉਹ ਵੀ ਉਸਮੇਂ ਸੇ ਇੱਕ ਇੱਕ ਬਾਲਟੀ ਲੈ ਲੈਂਦੇ ਸੀ ਪੀਣ ਵਾਸਤੇ, ਉਹ ਵੀ ਖਤਮ ਹੋ ਜਾਂਦਾ ਸੀ। ਸਾਰਾ ਪਿੰਡ ਲੈਂਦਾ ਸੀ ਨਾ ਪਾਣੀ, ਤੇ ਫਿਰ ਖਤਮ ਹੋ ਜਾਂਦੇ, ਉਹੀ ਇੱਕ ਇੱਕ ਦੋ ਦੋ ਬਾਲਟੀ ਮਿਲਦੀ ਸੀ ਪੀਣ ਵਾਸਤੇ।
ਮਤਲਬ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ।
ਹਾਂਜੀ, ਬਹੁਤ ਮੁਸ਼ਕਲ ਨਾਲ। ਹੋਰ।
ਤੇ ਜਿਸ ਤਰ੍ਹਾਂ ਪਿਛਲੀ ਵਾਰੀ ਮਾਹੌਲ ਕਾਫੀ ਹੋ ਗਿਆ ਸੀਗਾ, ਲੋਕਾਂ ਦੇ ਮਨ ਦੇ ਵਿੱਚ ਡਰ ਕਾਫੀ ਆ ਗਿਆ ਸੀਗਾ ਕਿ ਪਾਣੀ ਆ ਗਿਆ ਭਾਈ, ਹਨਾ, ਕਿੱਦਾਂ ਬਚਾਂਗੇ, ਲੋਕੀ ਕੋਠਿਆਂ 'ਤੇ ਚੜ੍ਹ ਗਏ ਸੀਗੇ। ਹੋਏ ਸੀ ਇਹ ਜਿਹੇ ਹਾਲਾਤ?
ਹਾਂਜੀ, ਸਾਰੇ ਜਣੇ ਕੋਠੇ 'ਤੇ ਚੜ੍ਹ ਗਏ ਸੀ। ਅੱਧੇ ਜਣਿਆਂ ਨੂੰ ਪਤਾ ਸੀ ਪਾਣੀ ਆ ਗਿਆ ਸੀ, ਉਹ ਨਿਕਲ ਗਏ ਸੀ। ਉਹ ਨਿਕਲ ਗਏ ਸੀ, ਅਸੀਂ ਤਾਂ ਨਿਕਲੇ ਨਹੀਂ। ਸਾਨੂੰ ਸੋਚਿਆ ਇੰਨਾ ਨਹੀਂ ਪਾਣੀ ਆਏਗਾ, ਅਸੀਂ ਸੋ ਗਏ ਸੀ। ਫਿਰ ਅਸੀਂ ਸੋਏ ਤਾਂ ਪਾਣੀ ਅੰਦਰ ਤੱਕ ਆ ਗਿਆ ਸੀ।
ਅੱਛਾ, ਮਤਲਬ ਮੌਕਾ ਨਹੀਂ ਮਿਲਿਆ ਹੈਗਾ ਕਿ ਬਈ ਦੇਖ ਸਕੀਏ ਕਿ ਪਾਣੀ, ਹਨਾ, ਕਿਸ ਤਰ੍ਹਾਂ ਆਇਆ ਜਾਂ ਹਨਾ।
ਹਾਂਜੀ। ਨਾ ਜੀ, ਮੌਕਾ ਹੀ ਨਹੀਂ ਮਿਲਿਆ, ਪਾਣੀ ਇੱਕਦਮ ਤੋਂ ਤੇਜ਼ ਆਇਆ।
ਅੱਛਾ, ਕਿੰਨਾ ਕਿੰਨਾ ਪਾਣੀ ਆਇਆ ਸੀ ਜਦੋਂ ਘਰ ਦੇ ਵਿੱਚ ਪਹਿਲਾ ਪਾਣੀ ਆਇਆ ਨਾ, ਕਿੰਨਾ ਕੁ ਪਾਣੀ ਸੀਗਾ ਜਿਹੜਾ ਆਇਆ ਸੀਗਾ ਉਹ?
ਪਹਿਲਾਂ ਇੰਨਾ ਇੰਨਾ ਆਇਆ, ਫਿਰ ਜੈਸੇ ਅਸੀਂ ਕੋਠੇ 'ਤੇ ਚੜ੍ਹ ਗਏ, ਅਸੀਂ ਸੋਚਿਆ ਨਹੀਂ ਨਿਕਲ ਪਾਏਂਗੇ। ਸਾਨੂੰ ਕਿਹਾ ਇੰਨਾ ਹੀ ਆਏਗਾ, ਚੱਲ ਅਸੀਂ ਨੇ ਕਿਹਾ ਚੱਲ ਫਿਰ ਕੋਠੇ 'ਤੇ ਹੀ ਆ ਜਾਂਦੇ।
ਅਸੀਂ ਤਾਂ ਨਿਕਲ ਹੀ ਨਹੀਂ ਰਹੇ ਸੀ, ਉਰੇ ਬੈਠੇ ਸੀ ਉੱਪਰ ਆ ਕੇ।
ਫਿਰ ਅਸੀਂ ਇਹ ਕੋਠੇ 'ਤੇ ਆ ਗਏ, ਫਿਰ ਗਰਦਨ ਤੱਕ ਪਾਣੀ ਆ ਗਿਆ ਜਦ ਅਸੀਂ ਨਿਕਲ ਕੇ ਗਏ।
ਫਿਰ ਉਹ ਆਈ ਟੀਮ ਆਈ ਹੈ, ਫਿਰ ਉਹ ਲੈ ਕੇ ਗਏ ਸਭ।
ਫਿਰ ਕਮੇਟੀ ਵਾਲੇ ਆਏ, ਉਹ ਸਾਨੂੰ ਕੱਢ ਕੇ ਲੈ ਕੇ ਗਏ।
ਅੱਛਾ,
ਅਸੀਂ ਤਾਂ ਲੈ ਕਹਿੰਦੇ ਕਮੇਟੀ ਵਾਲੇ ਦਾ ਸ਼ੁਕਰ ਹੈ ਉਹ ਲੈ ਗਏ, ਅਸੀਂ ਤਾਂ ਜਾ ਜੋਗੇ ਵੀ ਨਹੀਂ ਥੇ। ਪਾਣੀ ਇੰਨਾ ਤੇਜ਼ੀ ਮੇਂ ਥਾ, ਧੱਕੇ ਸੇ ਲੈ ਕੇ ਜਾ ਰਹੇ ਸੀ।
ਜਿਸ ਤਰ੍ਹਾਂ ਘਰ ਦਾ ਰਾਸ਼ਨ ਵਗੈਰਾ ਸੀਗਾ ਉਹ ਵੀ ਸਾਰਾ ਫਿਰ ਖਰਾਬ ਹੋ ਗਿਆ ਹੋਏਗਾ, ਹਨਾ?
ਹਾਂਜੀ, ਸਾਰਾ ਰਾਸ਼ਨ ਖਰਾਬ ਹੋ ਗਿਆ, ਆਟਾ, ਦਾਲ, ਚਾਵਲ ਸਭ ਕੁਝ ਖਰਾਬ ਹੋ ਗਿਆ ਸੀ। ਸਾਰਾ ਕੁਝ ਤਾਂ ਨੀਚੇ ਹੀ ਸੀ। ਕੁਛ ਉੱਪਰ ਛੱਤ ਵੀ ਨਹੀਂ ਬਣੀ ਥੀ, ਇਹ ਤਾਂ ਅਬ ਚੱਦਰਾਂ ਪਾਈਆਂ, ਕੰਧ ਵੀ ਅਭੀ ਖੜੀ ਕਰਾਈ ਸਮਾਨ ਰੱਖਣ ਵਾਸਤੇ।
ਬਿਲਕੁਲ, ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਹੁਣ ਇਸ ਵੱਡੀ ਨਦੀ ਵੱਲ ਧਿਆਨ ਦੇਵੇ, ਕਿਉਂਕਿ ਪੰਜਾਬ ਸਰਕਾਰ ਨੇ ਹੁਣ ਇੱਕ ਬਜਟ ਵੀ ਪਾਸ ਕੀਤਾ 200 ਕਰੋੜ ਤੋਂ ਵੱਧ ਦਾ ਕਿ ਨਦੀਆਂ ਜਿਹੜੇ ਡਰੇਨ ਨੇ ਉਹ ਸਾਰੇ ਸਾਫ਼ ਕੀਤੇ ਜਾਣਗੇ। ਤਾਂ ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਕਿੰਨੀ ਦੇਰ ਦੇ ਵਿੱਚ ਇਹਨਾਂ ਲੋਕਾਂ ਦੀ ਸੁਣਵਾਈ ਕਰਦਾ ਹੈ ਜਾਂ ਕਿੰਨੀ ਸਮੇਂ ਦੇ ਵਿੱਚ ਇੱਥੇ ਆ ਕੇ ਇਹ ਵੱਡੀ ਨਦੀ ਦੀ ਗੱਲ ਕਰ ਲਈਏ, ਚਾਹੇ ਛੋਟੀ ਨਦੀ ਦੀ ਗੱਲ ਕਰ ਲਈਏ, ਚਾਹੇ ਘੱਗਰ ਦੀ ਗੱਲ ਕਰ ਲਈਏ, ਵੀ ਕਿੰਨੀ ਸਮੇਂ ਦੇ ਵਿੱਚ ਸਫਾਈ ਹੁੰਦੀ ਹੈ। ਇਸ ਵਾਰ ਲੋਕਾਂ ਦੇ ਵਿੱਚ ਡਰ ਕਾਫੀ ਦੇਖਣ ਨੂੰ ਮਿਲ ਰਿਹਾ, ਇਸ ਕਰਕੇ ਹੀ ਲੋਕਾਂ ਨੇ ਆਪਣੇ ਘਰਾਂ ਦਾ ਸਮਾਨ ਜਿਹੜਾ ਹੈ, ਜ਼ਰੂਰਤ ਦਾ ਸਮਾਨ ਜਿਹੜਾ ਰਾਸ਼ਨ ਵਗੈਰਾ ਜਿਹੜਾ ਉਹ ਕੋਠਿਆਂ ਚੜ੍ਹਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਬਰਸਾਤਾਂ ਕਾਫੀ ਪਹਾੜੀ ਇਲਾਕਿਆਂ ਦੇ ਵਿੱਚ ਪੈਣ ਲੱਗ ਗਈਆਂ, ਜਿਸ ਕਰਕੇ ਉੱਥੇ ਤਬਾਹੀ ਦਾ ਮੰਜ਼ਰ ਵੀ ਨਜ਼ਰ ਆ ਰਿਹਾ ਹੈ। ਤਾਂ ਉਸੀ ਤਸਵੀਰਾਂ ਨੂੰ ਦੇਖਦੇ ਹੋਏ ਲੋਕ ਘਬਰਾਏ ਹੋਏ ਨੇ, ਆਪਣੇ ਘਰਾਂ ਦਾ ਸਮਾਨ ਜਿਹੜਾ ਉਹ ਛੱਤਾਂ ਦੇ ਉੱਪਰ ਚੜ੍ਹਾਉਂਦੇ ਹੋਏ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਕੋਈ ਆਇਆ ਹੁਣ ਤੱਕ?
ਨਹੀਂ, ਕੋਈ ਵੀ ਨਹੀਂ ਆਇਆ ਅਭੀ। ਕੋਈ ਕੁਛ ਦੇਖਣ ਨਹੀਂ ਆਂਦਾ, ਵੋਟ ਪਾਣੇ ਆ ਜਾਂਦੇ, ਕਹਿੰਦੇ ਵੋਟਾਂ ਪਾਓ। ਅਸੀਂ ਕਿਆ ਵੋਟ ਪਾਏ ਜਦੋਂ ਤੁਸੀਂ ਉਹ ਕਹਿੰਦੇ ਨਦੀ ਨਹੀਂ ਪੱਕੀ ਕਰ ਰਹੇ। ਹੁਣ ਨਦੀ ਪੱਕੀ ਹੋ ਜਾਏ, ਚਲ ਘਰ ਮੈਂ ਪਾਣੀ ਵੀ ਨਾ ਆਵੇ।
ਇਹ ਬੈੱਡ ਵੀ ਪਿਛਲੀ ਵਾਰੀ ਖਰਾਬ ਹੋਏ ਸੀਗੇ ਸਾਰੇ?
ਹਾਂਜੀ, ਇਹ ਬੈੱਡ ਖਰਾਬ ਹੋ ਗਿਆ, ਦਰਵਾਜ਼ਾ ਖਰਾਬ ਹੋ ਗਿਆ ਔਰ ਬਾਕੀ ਸਮਾਨ ਕਿ ਮੇਰਾ ਕੂਲਰ ਖਰਾਬ ਹੋ ਗਿਆ ਸੀ, ਇਹ ਤਾਂ ਅਬ ਨਵਾਂ ਕੂਲਰ ਲਿਆ ਸੀ, ਗਰਮੀ ਥੀ, ਇਹ ਵੀ ਸਾਰੇ ਡਰ ਕੇ ਮਾਰੇ ਉੱਪਰ ਚੜਾ ਦਿਆ।
ਅੱਛਾ, ਅੱਛਾ।
ਸਾਨੂੰ ਕਿ ਪਾਣੀ ਆਏਗਾ, ਅਬ तो ਨੀਚੇ ਹੀ ਸੌਂਦੇ ਸੀ ਗਰਮੀ ਮੇਂ।
ਹੁਣ ਬੈੱਡ
ਇਹ ਮਤਲਬ ਕਿ ਇਹ ਸਾਰਾ ਸਮਾਨ ਜਿਹੜਾ ਪਿਆ ਨਾ, ਮੇਰੇ ਖਿਆਲ ਨਾਲ ਉਸੀ ਹੜ੍ਹ ਦੇ ਵਿੱਚ ਤਬਾਹ ਹੋਇਆ ਪੂਰਾ, ਹਨਾ?
ਇਹ ਹੁਣ ਕਬਾੜੀਆਂ ਨੂੰ ਵੇਚेंगे, ਖਰਾਬ ਹੀ ਹੈ, ਹੁਣ ਕਿਸ ਕੰਮ ਕਾ। ਸਾਨੂੰ ਕਿਹਾ ਹੁਣ ਚਲੋ ਕਬਾੜੀਆਂ ਨੂੰ ਵੇਚेंगे ਬਸ। ਇਹ ਜੁੱਤੇ ਜਾਤੇ ਵੀ ਸਾਨੇ ਉਹ ਜੋ ਵੀ ਉੱਪਰ ਰੱਖੇ, ਕੋਈ ਚੀਜ਼ ਨਹੀਂ ਰੱਖੀ, ਕੱਪੜੇ ਲੱਤੇ ਜੁੱਤੇ ਵੀ।
ਉਹ ਨੁਕਸਾਨ ਹੁਣ ਤੁਹਾਡਾ ਪੂਰਾ ਹੋ ਚੁੱਕਿਆ, ਆਪਣਾ ਕਮਾ ਕੇ ਤੁਸੀਂ ਬਣਾਇਆ ਕੁਝ ਦੁਬਾਰਾ ਫਿਰ?
ਹਾਂਜੀ, ਹੁਣ ਦਰਵਾਜ਼ੇ ਲਗਵਾਏ ਹੈ, ਪੇਂਟ ਕਰਵਾਇਆ ਹੈ। ਅਗਲੇ ਮਹੀਨੇ ਮੇਰੇ ਦੇਵਰ की शादी है, ਹੁਣ ਪੇਂਟ ਵੀ ਖਰਾਬ ਹੋ ਜਾਏਗਾ, ਦੇਖ ਲਓ। ਸਾਨੂੰ ਹੁਣ ਦੇਵਰ की शादी करेंगे, ਹੁਣ ਇਹ ਨਹੀਂ ਪਤਾ ਸੀ ਕਿ ਅੰਦਰ ਪਾਣੀ ਆ ਜਾਏਗਾ। ਸਾਨੂੰ ਕਿਹਾ ਚਲੋ ਅਗਲੇ ਮਹੀਨੇ शादी हो जाएगी, पेंट अभी सफाई करके रखेंगे।
ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਬਸ ਇਹ ਨਦੀ ਪੱਕੀ ਕਰ ਦੋ और ਨਦੀ ਪੱਕੀ ਹੋ ਜਾਏਗੀ, ਘਰ में ਪਾਣੀ ਨਹੀਂ ਆਏਗਾ, ਸਭ ਨੂੰ ਗਲੀ ਵਾਲਿਆਂ ਨੂੰ ਦਿੱਕਤ ਹੋ ਜਾਂਦੀ ਹੈ।
ਜਿਸ ਤਰ੍ਹਾਂ ਪਿਛਲੀ ਵਾਰੀ ਪ੍ਰਸ਼ਾਸਨ ਕਹਿੰਦਾ ਸੀ ਸਾਡੀ ਪੂਰੀਆਂ ਤਿਆਰੀਆਂ ਨੇ ਕਿ ਅਸੀਂ ਹੜ੍ਹ ਦੀ ਸਥਿਤੀ ਨੂੰ ਨਜਿੱਠਣ ਲਈ ਪੂਰੇ ਤਿਆਰ ਹਾਂ, ਕਿੰਨੀ ਕੁ ਤਿਆਰੀ ਸੀਗੀ ਪ੍ਰਸ਼ਾਸਨ ਦੀ, ਲੱਗਦਾ ਕੋਈ ਤਿਆਰੀ ਸੀਗੀ?
ਕੁਛ ਵੀ ਨਹੀਂ ਤਿਆਰੀ ਸੀ, ਉੱਦਾਂ ਕੀ ਉੱਦਾਂ ਨਦੀ ਹੈ, ਇੱਕ ਸਾਲ ਹੋ ਗਿਆ ਕੁਛ ਵੀ ਨਹੀਂ ਬਣਿਆ। ਗੰਦ ਵਾ ਇੱਕ ਗੱਲ ਹੈ, ਲੋਕੀ ਕੂੜਾ ਬਹੁਤ ਪਾਉਂਦੇ ਆ, ਉਹੀ ਅੰਦਰ ਆਉਂਦਾ ਔਰ ਮਿੱਟੀ ਉੱਟੀ ਸਭ ਅੰਦਰ ਕਿੱਚੜ ਜਿਹਾ ਹੋ ਜਾਂਦਾ। ਹੁਣ ਮੋਟਰਸਾਈਕਲ ਵੀ ਖਰਾਬ ਹੋ ਗਏ ਤੇ ਸਕੂਲ ਮੇਰੇ ਦੇ ਸਾਡੇ ਦੋ ਮੋਟਰਸਾਈਕਲ, ਇੱਕ ਸਕੂਟਰੀ ਖਰਾਬ ਹੋ ਗਈ ਥੀ, ਉਹ ਵੀ ਨਹੀਂ ਠੀਕ ਹੋਈ। ਫਿਰ ਇਹ ਦੋ
ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਪ੍ਰਸ਼ਾਸਨ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਇੱਥੇ ਪਹੁੰਚਣ ਅਤੇ ਲੋਕਾਂ ਦੀ ਸੁਣਵਾਈ ਕਰਨ, ਇੱਥੇ ਜਿਹੜੀ ਵੱਡੀ ਨਦੀ ਹੈ ਉਸ ਦਾ ਜਿਹੜਾ ਸਹੀ ਪ੍ਰਬੰਧ ਹੈ ਉਸ ਨੂੰ ਕੀਤਾ ਜਾਵੇ, ਜਿਹੜੀ ਬੂਟੀਆਂ ਪਿੱਛੋਂ ਆ ਰਹੀਆਂ ਨੇ ਪਾਣੀ ਦੇ ਨਾਲ ਉਸ ਦੀ ਸਫਾਈ ਹੋਵੇ ਤਾਂ ਜੋ ਜਿਹੜਾ ਪਾਣੀ ਹੈ ਉਹ ਇੱਥੇ ਨਾ ਰੁਕੇ ਅਤੇ ਲੋਕਾਂ ਦੇ ਘਰਾਂ ਦਾ ਨੁਕਸਾਨ ਜਿਹੜਾ ਦੁਬਾਰਾ ਉਹ ਨਾ ਹੋਵੇ। ਇਸ ਕਰਕੇ ਲੋਕ ਡਰੇ ਹੋਏ ਨੇ। ਇਹ ਤਸਵੀਰ ਦੇਖੋਗੇ ਕਿ ਇਹ ਬੈੱਡ ਜਿਹੜੇ ਨੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਜਿਸ ਦੇ ਉੱਪਰ ਲੋਕੀ ਆਰਾਮ ਕਰਦੇ ਸੀਗੇ, ਰਾਤ ਨੂੰ ਸੌਂਦੇ ਸੀਗੇ, ਤਾਂ ਉਹ ਇਸ ਹੜ੍ਹ ਦੇ ਵਿੱਚ ਬਰਬਾਦ ਹੋਏ ਸੀਗੇ। ਤਾਂ ਅੱਜ ਵੀ ਉਹ ਬੈੱਡ ਲੋਕਾਂ ਨੇ ਘਰਾਂ ਦੇ ਵਿੱਚ ਰੱਖੇ ਹੋਏ ਨੇ। ਇਹਨਾਂ ਬੈੱਡਾਂ ਨੂੰ ਦੇਖ ਕੇ ਲੋਕ ਘਬਰਾਉਂਦੇ ਨੇ ਕਿ ਕਿਤੇ ਦੁਬਾਰਾ ਉਹੀ ਹਾਲਾਤ ਨਾ ਪੈਦਾ ਹੋ ਜਾਣ। ਤਾਂ ਇਹ ਪੂਰੀ ਕਲੋਨੀ ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਦਿਖਾ ਦਿੰਦਾ ਕਿ ਇਹ ਛੋਟਾ ਰਾਏ ਮਾਜਰਾ ਹੈ ਜਿਹੜਾ ਇੱਥੇ ਲੋਕਾਂ ਦੇ ਘਰ ਬਣੇ ਹੋਏ ਨੇ। ਇਹ ਗਰੀਬ ਪਰਿਵਾਰ ਨੇ ਜਿਹੜੇ ਦਿਹਾੜੀ ਮਜ਼ਦੂਰੀ ਕਰਦੇ ਨੇ। ਇਸ ਪਾਸੇ ਦੇਖੋਗੇ, ਇਸ ਪਾਸੇ ਵੀ ਜਿਹੜਾ ਲੋਕਾਂ ਨੇ ਘਰਾਂ ਦੇ ਉੱਪਰ ਸਮਾਨ ਜਿਹੜਾ ਆਪਣਾ ਛੱਤਾਂ ਦੇ ਉੱਪਰ ਸਮਾਨ ਜਿਹੜਾ ਉਹ ਚੜਾਇਆ ਹੋਇਆ ਨਜ਼ਰ ਆ ਰਿਹਾ। ਤਾਂ ਇਸ ਪਾਸੇ ਤਸਵੀਰ ਦੇਖੋ ਤੁਸੀਂ ਕਿ ਹਰ ਇੱਕ ਘਰ ਦੇ ਉੱਪਰ ਸਮਾਨ ਪਿਆ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲੋਕ ਘਬਰਾਏ ਹੋਏ ਨੇ। ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ ਹੈਗਾ ਹਜੇ ਤੱਕ ਸਫਾਈ ਕਰਨ ਦੇ ਲਈ ਇਸ ਵੱਡੀ ਨਦੀ ਦੀ। ਤਾਂ ਇਸ ਕਰਕੇ ਲੋਕਾਂ ਨੇ ਆਪ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਆਪ ਹੀ ਆਪਣੇ ਘਰਾਂ ਦਾ ਸਮਾਨ ਜਿਹੜਾ ਉਹ ਇਸ ਹੜ੍ਹਾਂ ਤੋਂ ਬਚਾਉਣ ਦੇ ਲਈ ਕੋਠਿਆਂ 'ਤੇ ਚੜਾਉਣਾ ਸ਼ੁਰੂ ਕਰ ਦਿੱਤਾ। ਸਾਹਮਣੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗਾ ਕਿ ਸਾਹਮਣੇ ਪਾਸੇ ਵੀ ਜਿਹੜਾ ਛੱਤ ਦੇ ਉੱਪਰ ਸਮਾਨ ਪਿਆ ਹੋਇਆ ਨਜ਼ਰ ਆ ਰਿਹਾ ਹੈ। ਲੋਕ ਆਪਣੇ ਸਮਾਨ ਜਿਹੜਾ ਘਰਾਂ ਦਾ ਉਹ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖਦੇ ਹਾਂ ਕਿ ਪ੍ਰਸ਼ਾਸਨ ਹੁਣ ਕਿੰਨੇ ਸਮੇਂ ਦੇ ਵਿੱਚ ਇੱਥੇ ਪਹੁੰਚਦਾ ਹੈ, ਵੱਡੀ ਨਦੀ ਦੀ ਸਫਾਈ ਕਰਵਾਉਂਦਾ ਹੈ ਤੇ ਕਿੰਨੀ ਦੇਰ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਰਾਹਤ ਮਿਲਦੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।